ਸੰਦੋਆ ਸਾਹਿਬ, ਵੈਸੇ ਤਾਂ ਮੈਂ ਤੁਹਾਨੂੰ ਸਾਬਕਾ ਕਹਿ ਦਿੱਤਾ, ਇੱਥੋਂ ਅਨਾਉਂਸਮੈਂਟ ਹੋਈ, ਕਹਿੰਦੇ ਸਾਬਕਾ ਨਹੀਂ, ਸਰਕਾਰ ਦੇ ਵਿੱਚ ਇਹਨਾਂ ਦੀ ਤਾਂ ਮੌਜੂਦਾ ਨਾਲੋਂ ਵੀ ਵੱਧ ਚੱਲਦੀ ਹੈ ਜੀ। ਆਹ ਇਥਨੋਲ ਦੀ ਫੈਕਟਰੀ ਦੱਸੀ ਜਾ ਰਹੀ ਆ ਵੀ ਬਹੁਤ ਵੱਡੇ ਪੱਧਰ ਤੇ 6 ਲੱਖ ਲੀਟਰ ਪਾਣੀ ਰੋਜ਼ ਕੰਜ਼ਿਊਮ ਹੋਣਾ ਤੇ ਉਨਾ ਹੀ ਵੇਸਟੇਜ ਹੈ।
ਘਨੌਲੀ ਏਰੀਏ 'ਚ ਅੰਬੂਜਾ ਸੀਮੈਂਟ ਹੈ, ਕਿੰਨੇ ਲੋਕਾਂ ਨੂੰ ਸਾਹ ਦੀ ਬਿਮਾਰੀ ਹੈ। ਜੇ ਇੱਥੇ ਫੈਕਟਰੀ ਲੱਗ ਗਈ, ਜਿਹੜੀ ਫੈਕਟਰੀ ਕਹਿੰਦੇ ਆ ਦਾਰੂ ਦੀ, ਅਲਕੋਹਲ ਦੀ, ਇਹ ਗਲਤ ਫੈਕਟਰੀ ਲੱਗੂਗੀ, ਸਾਰੇ ਲੋਕਾਂ ਨੂੰ ਬਿਮਾਰੀਆਂ। ਜੇ ਲੋਕ ਕਹਿੰਦੇ ਨਹੀਂ ਲੱਗਣੀ ਚਾਹੀਦੀ, ਮੈਂ ਲੋਕਾਂ ਦੇ ਨਾਲ ਹੈ, ਹਮੇਸ਼ਾ ਲੋਕਾਂ ਦੇ ਨਾਲ ਰਹਾਂਗੇ ਇਸ ਫੈਸਲੇ ਤੇ।
ਇਹ ਦੱਸਿਆ ਜਾਂਦਾ ਬਾਈ ਵੀ ਤੁਹਾਡੀ ਹੀ ਸਰਕਾਰ ਨੇ 2022 ਦੇ ਵਿੱਚ ਐਨਓਸੀ ਦੇ ਦਿੱਤੀ ਇਹਨਾਂ ਨੂੰ।
ਇਹ ਸਾਰੇ ਜਿਹੜੇ ਸਿਆਸੀ ਲੋਕ ਹੁੰਦੇ ਆ, ਇਹ ਡਰਾਮਾਬਾਜ਼ੀ ਕਰਦੇ ਆ, ਚਾਹੇ ਮੈਂ ਵੀ ਉਹਨਾਂ ਚੋਂ ਹਾਂ।
ਗਣੇਸ਼ ਚੱਡਾ ਜੀ ਕਹਿ ਕੇ ਗਏ, ਕਹਿੰਦੇ ਆ ਕੇ ਗਏ ਆ, ਉਹ ਕਹਿੰਦੇ ਵੀ ਮੈਂ ਇਹ ਸਾਰੇ ਇਹ ਨਾ ਫੈਕਟਰੀ ਲੱਗੂਗੀ ਇੱਥੇ, ਪਰਦਾਫਾਸ਼ ਕਰਾਂਗੇ ਅਸੀਂ।
ਗੁਰੂ ਮਹਾਰਾਜ ਦੀ ਸਹੁੰ ਚੱਕ ਕੇ ਜਿੱਥੇ ਜਿਹਨੂੰ ਮੰਨਦੇ ਆ ਉਹ, ਉਹਨਾਂ ਨੂੰ ਕਹਿਣਾ ਚਾਹੀਦਾ ਹੈ ਕਿ ਜਿਹੜੇ ਵੀ ਲੋਕ ਹੋਣਗੇ, ਚਾਹੇ ਮੈਂ ਹੋਵਾਂ, ਚਾਹੇ ਕਾਹਲੋਂ ਸਾਹਿਬ, ਇੱਥੇ ਤਿੰਨ ਚਾਰ ਆਮ ਆਦਮੀ ਪਾਰਟੀ ਦੇ ਲੀਡਰ ਹੈ, ਚਾਹੇ ਮੰਤਰੀ ਹਰਜੋਤ ਬੈਂਸ ਹੈ ਇਸ ਇਲਾਕੇ ਵਿੱਚ, ਚਾਹੇ ਸਾਡੇ ਢਾਹਾਂ ਸਾਹਿਬ ਹੈ, ਹੈਂ, ਰਾਮ ਕੁਮਾਰ, ਪਤਾ ਲੱਗਣਾ ਚਾਹੀਦਾ ਵੀ ਕੌਣ ਹੈ ਇਹਦੇ ਵਿੱਚ।
ਸਹੁੰ ਖਾ ਕੇ ਤਾਂ ਕੈਪਟਨ ਸਾਹਿਬ ਨੇ ਗੁਟਕਾ ਫੜ ਕੇ ਖਾ ਲਈ ਸੀ ਬਾਈ, ਕਿ ਕੀ ਯਕੀਨ ਕਰੀਏ ਸਹੁੰਆਂ ਦਾ? ਖਡੂਰ ਸਾਹਿਬ ਵੀ ਜਾ ਰਹੇ ਹੋ, ਕਹਿੰਦੇ ਲਾਲਜੀਤ ਭੁੱਲਰ ਦੇ ਹੱਕ 'ਚ ਜਾ ਰਹੇ।
ਨਹੀਂ, ਦੇਖੋ ਜੀ, ਮੈਂ ਖਾਲਸੇ ਦਾ ਕੈਂਡੀਡੇਟ ਹੈ, ਸਿੱਖ ਕੌਮ ਦਾ ਕੈਂਡੀਡੇਟ ਹੈ, ਖਾਲਸੇ ਦੇ ਰਾਜ ਵਿੱਚ ਮੈਂ ਤਾਂ ਉਹਦੀ ਮਦਦ ਕਰਨੀ ਚਾਹੁੰਦਾ। ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਉੱਥੇ ਦੇ ਵੋਟਾਂ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਨੂੰ ਪਾਓ।
ਇਹ ਮਾਈਨਿੰਗ ਅੱਜ ਵੀ, ਕਿਉਂਕਿ ਕੱਲ੍ਹ ਹਰਪ੍ਰੀਤ ਸਿੰਘ ਕਾਹਲੋਂ ਹੋਰਾਂ ਨੇ ਵੀ ਗੱਲ ਕੀਤੀ ਹੈ ਵੀ ਮਾਈਨਿੰਗ ਹੋ ਰਹੀ ਹੈ ਲਗਾਤਾਰ, ਔਰ ਉਹਦੇ ਵਿੱਚ ਮਾਈਨਿੰਗ ਦੇ ਪਰਚੇ ਪਾਏ ਜਾ ਰਹੇ ਆ, ਜਿਹੜੀਆਂ ਗੱਡੀਆਂ ਵਿੱਚ ਵਰਤੀਆਂ ਗਈਆਂ ਕਹਿੰਦੇ ਜਾਂ ਪੋਕਲੈਨ ਜਾਂ ਹੋਰ ਚੀਜ਼ਾਂ, ਉਹਨਾਂ ਤੇ ਕੋਈ ਪਰਚਾ ਨਹੀਂ ਹੋ ਰਿਹਾ।
ਮੈਂ ਤਾਂ ਅੱਜ ਵੀ ਕਹਿੰਦਾ ਹੈ, ਵੱਡੇ ਪੱਧਰ ਤੇ 2 ਨੰਬਰ ਦੀ ਮਾਈਨਿੰਗ ਹੋ ਰਹੀ ਹੈ।
ਤੁਹਾਡੀ ਸਰਕਾਰ ਹੈ, ਤੁਹਾਡੇ ਬੰਦੇ ਨੇ ਜਿਨ੍ਹਾਂ ਦਾ ਹੱਥ ਹੈ, ਉਹ ਮਾਈਨਿੰਗ ਕਰਵਾ ਰਹੇ ਨੇ। ਜਦੋਂ ਇਹ ਪਤਾ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਕਾਹਲੋਂ ਸਾਹਿਬ ਨੇ ਵੀ ਇਹ ਗੱਲ ਕਹਿ ਦਿੱਤੀ, ਫਿਰ ਉਹ ਵੋਟਾਂ ਕਿਸ ਆਧਾਰ ਤੇ ਮੰਗ ਰਹੇ ਆ ਬਾਈ? ਗੈਰ ਕਾਨੂੰਨੀ ਕੰਮ ਕਰ ਰਹੇ ਆ ਤੇ ਆ ਕੇ ਕਹਿੰਦੇ ਜੀ ਅਸੀਂ ਤੁਹਾਡਾ ਭਲਾ ਕਰਾਂਗੇ। ਭਲਾ ਕਿੱਥੋਂ ਕਰ ਦੇਣਗੇ ਜੀ? ਫਿਰ ਜੇਬਾਂ ਭਰ ਰਹੇ ਨੇ ਆਪਣੀਆਂ ਫਿਰ।
ਦੇਖੋ, ਸਾਰੇ ਲੋਕਾਂ ਨੂੰ ਪਤਾ ਹੈ ਕੌਣ ਕੰਮ ਕਰਾਉਂਦਾ, ਕਿਹਦਾ ਅਫਸਰਾਂ ਨੂੰ ਫੋਨ ਜਾਂਦਾ। ਮੈਂ ਤਾਂ ਕਹਿੰਦਾ ਜੀ ਮੇਰੇ ਫੋਨ ਦੀ ਡਿਟੇਲ ਕਢਾ ਲੈਣ ਜੀ, ਮਾਈਨਿੰਗ ਅਫਸਰ ਦੇ ਨਾਲ ਕਢਾ ਲੈਣ, ਐਸਐਸਪੀ ਨਾਲ ਕਢਾ ਲੈਣ, ਡੀਸੀ ਨਾਲ ਕਢਾ ਲੈਣ, ਚੌਂਕੀ ਇੰਚਾਰਜ ਨਾਲ ਕਢਾ ਲੈਣ, ਕਢਾਉਣ ਤਾਂ ਸਹੀ ਨਾ, ਸਾਰਿਆਂ ਦੀ ਡਿਟੇਲ ਨਿਕਲਣੀ ਚਾਹੀਦੀ ਹੈ, ਕੌਣ ਕਰਦਾ, WhatsApp ਕਾਲ ਤੇ ਗੱਲ ਕਰਦਾ, ਕੌਣ ਸਿੱਧੇ ਫੋਨ ਤੇ ਕਰਦਾ। ਜੇ ਮੈਂ ਕਿਸੇ ਅਫਸਰ ਨੂੰ
ਬਿੱਲੀ ਦੇ ਗਲ 'ਚ ਟੱਲੀ ਕੌਣ ਪਾਏ ਬਾਈ ਜੀ?
ਮੈਂ ਜੇ ਕਰਿਆ ਹੋਣਾ ਕਿਸੇ ਨੂੰ ਸਿੱਧੇ ਫੋਨ ਤੇ ਕਰਿਆ ਹੋਣਾ, ਮੈਂ ਕਹਿਣਾ WhatsApp ਅਫਸਰ ਨਾਲ ਗੱਲ ਨਹੀਂ ਕਰੀ।
ਇਹ ਵੀ ਕਹਿ ਦੇਣਗੇ ਵੀ ਮਾਈਨਿੰਗ ਜੀ ਤੁਹਾਡੇ ਸਮੇਂ 'ਚ ਵੀ ਹੁੰਦੀ ਰਹੀ, ਜਦੋਂ ਤੁਹਾਡੀ ਪੱਗ ਵੀ ਲੱਥੀ ਸੀਗੀ ਉਹ ਉਦੋਂ ਤਾਂ ਇਹ ਗੱਲ ਇਹ ਵੀ ਆਉਂਦੀ ਰਹੀ ਵੀ ਤੁਸੀਂ ਪੈਸੇ ਖਾਣ ਗਏ ਸੀ ਜੀ।
ਇਹ ਤਾਂ ਗੱਲ ਬਿਲਕੁਲ ਗਲਤ ਆ ਵੀ ਇਹ ਸੰਦੋਆ ਸਾਹਿਬ ਪੈਸੇ ਨੂੰ ਗਏ ਹੋਣਗੇ। ਜਦ ਝੋਟਾ ਮਰਦਾ ਤਾਂ ਚਿੱਚੜ ਆਪੇ ਮਰ ਜਾਂਦੇ, ਉਹ ਕੰਮ ਕਰਤਾ ਤਾਂ ਹੀ ਨਾ। ਇੱਕ ਡਰਾਈਵਰ ਨਾ ਦਲਜੀਤ ਸਿੰਘ ਚੀਮਾ ਸਿੱਖਿਆ ਮੰਤਰੀ ਸੁੱਟ ਦਿੱਤਾ ਤਾ। ਇਹ ਉਹ ਧਰਤੀ ਆ ਜਿੱਥੋਂ ਬਾਬਾ ਅਜੀਤ ਸਿੰਘ ਇੱਥੋਂ ਲੰਘਿਆ, 150 ਘੋੜਸਵਾਰ ਨੂੰ ਨਾਲ ਲੈ ਕੇ ਪੰਡਤਾਂ ਦੀ ਕੁੜੀ ਦਾ ਡੋਲਾ ਛਡਵਾ ਕੇ ਲੈ ਕੇ ਆਇਆ ਸੀ। ਅੱਜ ਇੱਥੇ ਐਦਾਂ ਦੇ ਗੰਗੂ ਪੈਦਾ ਹੋ ਗਏ। ਤੁਸੀਂ ਇਹ ਤਾਂ ਮੇਰੇ ਪਿੰਡ ਤੇ 1 ਕਿਲੋਮੀਟਰ ਅੱਗੇ ਜਾ ਕੇ 150-150 ਕਿਲੋਮੀਟਰ ਸੱਜਣਾ ਡੂੰਘਾਈ ਦੇ ਨਾਲ ਖੁਦਾਈ ਮਾਈਨਿੰਗ ਹੋ ਰਹੀ।
ਤਿੰਨ ਪਿੰਡ ਤਾਂ ਸਮਝ ਲਾ ਉੱਜੜ ਗਏ। ਸਾਡਾ ਕੋਈ ਵੀ ਬੋਰ ਚੈੱਕ ਕਰਕੇ ਦੇਖ ਲਓ, ਕਿਸੇ 'ਚ ਪਾਣੀ ਨਹੀਂ ਰਿਹਾ।
ਪਰਚੇ ਵੀ ਹੋਏ ਹੋਣੇ ਆ ਜੀ ਇਸ ਇਮਾਨਦਾਰ ਸਰਕਾਰ 'ਚ?
ਪਰਚੇ ਕਿਹਦੇ ਹੁੰਦੇ ਜੀ? ਚੋਰਾਂ ਨਾਲ ਕੁੱਤੀ ਰਲੀ ਵੀ। ਇਹ ਸਭ ਲੋਕਾਂ ਨੂੰ ਬੁੱਧੂ ਬਣਾ ਰਹੇ ਆ। ਰਾਤ ਨੂੰ ਸਾਰੀ ਰਾਤ ਮੈਨਿੰਗ ਗੱਡਕਾ ਹੁੰਦੀ ਆ।
ਅਸੀਂ ਮੈਨਿੰਗ ਦੇ ਨਾਲ ਲੜਾਈ ਲੜੀ ਦੀ, ਲੋਕਾਂ ਨਾਲ ਬੰਦ ਕਰਾਵਾਂਗੇ। ਜਿੰਨੀ ਕੁ ਲੜਾਈ ਹੋਈ ਮੇਰੇ ਤੇ ਲੜਦੀ, ਮੈਂ ਲੜਦਾ ਰਿਹਾ। ਹੁਣ ਕਰਾ ਲੈਣਾ ਨਾ ਤਾਂ ਅੰਬੂਜਾ ਸੀਮੈਂਟ ਦੀ ਉੱਥੇ ਕੋਈ ਇੱਕ ਟਰਾਂਸਪੋਰਟ ਯੂਨੀਅਨ ਖੁੱਲ੍ਹੇ ਹੈ, ਨਾਲ ਖੁੱਲ੍ਹੇ ਹੈ ਜੀ, ਠੀਕ ਹੈ। ਆਪੇ ਧਰਨਾ ਲਵਾ ਕੇ ਆਪੇ ਬੰਦਿਆਂ ਦੇ ਪਰਚੇ ਕਰਾਏ। ਕਿਹਨੂੰ ਨਹੀਂ ਪਤਾ ਹੈਗਾ ਇਸ ਚੀਜ਼ ਦਾ? ਮੈਂ ਅੱਜ ਤਾਈਂ 2 ਸਾਲ ਪਹਿਲਾਂ ਨਹੀਂ ਆਇਆ ਕਦੇ ਕੈਮਰੇ ਅੱਗੇ, ਇਸੇ ਕਰਕੇ ਨਹੀਂ ਆਇਆ ਕਿ ਸਰਕਾਰ ਦੇ ਕੰਮ ਹੈ, ਐਮਐਲਏ ਸਾਹਿਬ ਚੁਣੇ ਹੋਏ ਹੈ ਜਾਂ ਸਾਡੇ ਮੰਤਰੀ ਸਾਹਿਬ ਚੁਣੇ ਹੋਏ ਹੈ, ਵੀ ਉਹਨਾਂ ਦਾ ਕੰਮ ਹੈ, ਮੇਰਾ ਕੋਈ ਇਹਦੇ 'ਚ ਰੋਲ ਨਹੀਂ ਹੈਗਾ।
ਤੁਸੀਂ ਅੱਜ ਦਿਨੇਸ਼ ਚੱਢਾ ਜੀ ਦੇ ਖਿਲਾਫ ਬੋਲ ਰਹੇ ਹੋ, ਇਹ ਅੰਕੜਿਆਂ ਦੇ ਆਧਾਰ ਤੇ ਹੈ ਕਿ ਤੁਹਾਨੂੰ ਟਿਕਟ ਨਹੀਂ ਮਿਲੀ, ਉਹਨਾਂ ਨੂੰ ਮਿਲ ਗਈ ਇਸ ਕਰਕੇ?
ਕਦੇ ਦਿਨੇਸ਼ ਚੱਢੇ ਦੇ ਖਿਲਾਫ ਨਹੀਂ ਬੋਲਿਆ ਜੀ।
ਇਮਾਨਦਾਰੀ ਨਾਲ ਦੱਸਿਓ ਬਾਈ, ਵਿਕਾਸ ਹੋਇਆ ਤੁਹਾਡੀ ਸਰਕਾਰ ਦੇ ਵਿੱਚ?
ਲੋਕਾਂ ਨਾਲ ਗਾਲਾਂ ਕੱਢਣੀਆਂ ਤੁਹਾਡੇ ਚੈਨਲ ਤੇ, ਠੀਕ ਹੈ। ਪੋਲਿਟਿਕਸ ਵਾਲੇ ਬੰਦੇ ਨਾਲ ਪੋਲੀਟੀਕਲ ਗੇਮ ਕਰਨੀ ਕਰਨੀ ਹੈ। ਮੇਰਾ ਬਿਜ਼ਨਸ ਤਾਂ ਬੰਦ ਕਰਾਤਾ ਹੀ ਨਹੀਂ, ਗੱਡੀਆਂ ਬਕਵਾਤੀਆਂ, ਦਫ਼ਤਰ ਬਕਵਾਤਾ, ਦਿੱਲੀ 'ਚ ਘਰ ਬਕਵਾਤਾ।
ਪਤਾ ਲੱਗਿਆ ਕਹਿੰਦੇ ਤੁਸੀਂ ਜੀ ਪਾਰਟੀ ਵੀ ਬਦਲ ਸਕਦੇ ਹੋ ਜਲਦੀ, ਐਮਐਲਏ ਦੀ ਜਿਹੜੀ ਇਲੈਕਸ਼ਨ ਆ ਉਹ ਹੋਰ ਕਿਸੇ ਪਾਰਟੀ ਤੋਂ ਲੜ ਸਕਦੇ ਹੋ ਜੀ।
27 'ਚ ਕਿਸੇ ਨਾ ਕਿਸੇ ਪਾਰਟੀ 'ਚ ਜਿਹੜਾ ਕਰਾਂਗੇ ਉਹਦੇ ਨਾਲ ਚੱਲਾਂਗੇ, ਚੱਲਾਂਗੇ, ਠੀਕ ਹੈ। ਜੇ ਆਹੀ ਠੀਕ ਲੱਗੀ ਤਾਂ ਇਹਨਾਂ ਨਾਲ ਚੱਲਦੇ ਰਵਾਂਗੇ, ਜੇ ਹੋਰ ਲੱਗਿਆ ਕੋਈ ਚੰਗਾ ਤਾਂ ਹੋਰ ਨਾਲ ਚੱਲਾਂਗੇ।
ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਇਸ ਵਕਤ ਮੈਂ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਖੜ੍ਹਾ। ਬਹੁਤ ਸੋਹਣਾ ਵਾਤਾਵਰਨ, ਹਰਿਆ ਭਰਿਆ ਹਰਿਆਵਲ, ਕੋਈ ਪ੍ਰਦੂਸ਼ਣ ਨਹੀਂ, ਕੋਈ ਕੁਝ ਨਹੀਂ। ਪਰ ਇੱਥੇ ਇੱਕ ਧਰਨਾ ਲੱਗਿਆ ਹੋਇਆ, ਬਹੁਤ ਵੱਡਾ ਗੱਲ ਹੈ, ਮਸਲਾ ਕਹਿੰਦੇ ਇੱਕ ਮਿਲਕ ਫੈਕਟਰੀ ਲੱਗ ਰਹੀ ਹੈ, ਜਿਹਦਾ ਬੋਰਡ ਬਾਹਰ ਇਹ ਲਾਇਆ ਗਿਆ ਕਿ ਇਹ ਮਿਲਕ ਫੈਕਟਰੀ ਹੈ, ਇੱਥੇ ਦੁੱਧ ਦਾ ਉਤਪਾਦ ਹੋਣਾ, ਮੱਝਾਂ ਰੱਖੀਆਂ ਜਾਣੀਆਂ ਜਾਂ ਫਿਰ ਕੀ ਹੋਣਾ। ਬਾਹਰ ਬੋਰਡ ਦੇ ਮੁਤਾਬਕ ਸੀਗਾ ਇਹ, ਪਰ ਅੰਦਰੋਂ ਕੁਝ ਕਹਿੰਦੇ ਕੁਝ ਹੋਰ ਹੀ ਨਿਕਲਿਆ, ਜਿਹਦੇ ਕਰਕੇ ਇੱਥੇ ਬਹੁਤ ਵੱਡਾ ਧਰਨਾ ਲੱਗ ਗਿਆ। ਤੇ ਇਹ ਕਹਿੰਦੇ ਸਾਰਾ ਜਿਹੜਾ ਪਰਮਾਤਮਾ ਨੇ ਇੱਥੇ ਆ ਸੋਹਣਾ ਵਾਤਾਵਰਨ ਦਿੱਤਾ ਹੋਇਆ ਕੁਦਰਤ ਨੇ, ਇਹਦਾ ਉਜਾੜਾ ਹੀ ਹੋ ਜਾਣਾ ਜਿਹੜਾ ਕੰਮ ਇੱਥੇ ਹੋਣ ਲੱਗਾ। ਤੇ ਸੰਦੋਆ ਸਾਹਿਬ ਵੀ ਇਸ ਧਰਨੇ ਦੇ ਵਿੱਚ ਪਹੁੰਚੇ ਨੇ, ਸਾਬਕਾ ਐਮਐਲਏ ਸੰਦੋਆ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਥਲੀ ਸਾਹਿਬ, punjabi lok ਦਾ ਬਹੁਤ ਜਿਹੜੇ ਚੈਨਲ ਦੇਖਣ ਵਾਲਿਆਂ ਦਾ ਧੰਨਵਾਦ, ਬਹੁਤ ਮੈਨੂੰ ਮਾਣ ਸਤਿਕਾਰ ਦਿੱਤਾ ਬੜਾ ਤੁਹਾਡੇ ਚੈਨਲ ਤੇ ਕਰਕੇ ਮੈਂ ਅੱਜ ਜੋ ਵੀ ਹੈ ਜੀਂਦਾ ਜਾਗਦਾ ਤੁਹਾਡੇ ਚੈਨਲ ਕਰਕੇ।
ਬਹੁਤ ਸ਼ੁਕਰੀਆ ਜੀ ਸੰਦੋਆ ਸਾਹਿਬ। ਵੈਸੇ ਤਾਂ ਮੈਂ ਤੁਹਾਨੂੰ ਸਾਬਕਾ ਕਹਿ ਦਿੱਤਾ, ਇੱਥੋਂ ਅਨਾਉਂਸਮੈਂਟ ਹੋਈ, ਕਹਿੰਦੇ ਸਾਬਕਾ ਨਹੀਂ, ਸਰਕਾਰ ਦੇ ਵਿੱਚ ਇਹਨਾਂ ਦੀ ਤਾਂ ਮੌਜੂਦਾ ਨਾਲੋਂ ਵੀ ਵੱਧ ਚੱਲਦੀ ਹੈ ਜੀ।
ਚਲੋ ਜੇ ਸਾਡੇ ਲੋਕ ਮੰਨਦੇ ਆ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਸਾਰਾ ਕੁਝ ਠੀਕ ਹੈ ਵਾਹਿਗੁਰੂ ਜੀ। ਸਾਡੇ ਲੋਕ ਖੁਸ਼ ਚਾਹੀਦੇ ਆ। ਮੈਂ ਚਾਹੋ ਸਾਬਕਾ ਚਾਹੋ ਪਹਿਲਾਂ ਸੀ, ਮੇਰੇ ਕੋਲ ਜਿਹੜਾ ਆਇਆ ਮੈਂ ਕਿਸੇ ਨੂੰ ਨਿਰਾਸ਼ ਹੋ ਕੇ ਨਹੀਂ ਜਾਣ ਦਿੱਤਾ ਘਰੋਂ। ਜਿੰਨੇ ਜੋਗਾ ਹੈਗਾ ਤਾਂ ਮੈਂ ਨਾਲ ਖੜਿਆ, ਸੱਚ ਤੇ ਖੜਿਆ। ਜਿਨ੍ਹਾਂ ਨੇ ਤੇ ਪੁੱਛ ਲਿਆ ਲੋਕਾਂ ਦੇ ਇਕੱਲੇ ਇਕੱਲੇ ਤੇ, ਵੀ ਮੈਂ ਜੇ ਕਿਸੇ ਦਾ ਫੋਨ ਕਰਿਆ ਉਹਨੂੰ ਕਹਿ ਤਾ ਉਹਨਾਂ ਕਰ ਦਿੱਤਾ ਮੇਰੇ ਤੇ, ਠੀਕ ਹੈ। ਮੈਂ ਕਦੇ ਬਲੈਕ ਨਹੀਂ ਕਰਿਆ ਕਿ ਕਰਤਾ ਪਿੱਛੇ ਦੇ ਮਨਾ ਕਰਤਾ, ਜਿਹਦੇ ਨਾਲ ਹੈਗਾ ਤਾਂ ਦਿਲ ਤੇ ਹੈਗਾ ਸੀ।
ਹਾਂਜੀ, ਇਹ ਆਪਣੀ ਜ਼ਿੰਦਗੀ ਦੀ ਇੱਕ ਕਹਾਣੀ ਹੈ ਕਿ ਸੱਚ ਨਾਲ ਖੜਨਾ ਹੈ, ਜਿਹਦੇ ਨਾਲ ਹੈਗਾ ਦਿਲ ਤੇ ਖੜਨਾ ਹੈ। ਇੱਕ ਫੋਨ ਕਰਤਾ, ਇਹ ਨਹੀਂ ਬੈਕ ਕਰਕੇ ਅਫਸਰ ਨੂੰ ਕਿ ਨਹੀਂ ਹੁਣ ਨਹੀਂ ਕੰਮ ਕਰਨਾ। ਅੱਜ ਵੀ ਇਹੀ ਹੈ, ਪਹਿਲਾਂ ਵੀ ਇਹੀ ਸੀ।
ਤੁਸੀਂ ਇੱਕ ਗੱਲ ਕਹੀ ਲੋਕ ਖੁਸ਼ ਚਾਹੀਦੇ, ਪਰ ਬਾਈ ਜੀ ਲੋਕ ਖੁਸ਼ ਨਹੀਂ ਆ। ਇਹ ਕਹਿੰਦੇ ਜੀ ਇੱਥੇ ਸਾਡਾ ਉਜਾੜਾ ਕਰਨ ਲੱਗੇ ਆ। ਆ ਇਥਨੋਲ ਦੀ ਫੈਕਟਰੀ ਦੱਸੀ ਜਾ ਰਹੀ ਆ ਵੀ ਬਹੁਤ ਵੱਡੇ ਪੱਧਰ ਤੇ 6 ਲੱਖ ਲੀਟਰ ਪਾਣੀ ਰੋਜ਼ ਕੰਜ਼ਿਊਮ ਹੋਣਾ ਤੇ ਉਨਾ ਹੀ ਵੇਸਟੇਜ ਹੈ, ਤੇ ਕਿਵੇਂ ਵੇਖਦੇ ਹੋ?
ਬਾਈ, ਮੈਂ ਉਹ ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹੀ ਕਹਿੰਦਾ ਹੈ ਕਿ ਜਿਹੜੀ ਇਹ ਫੈਕਟਰੀ ਲੱਗਣੀ ਨਹੀਂ ਚਾਹੀਦੀ ਹੈ। ਸਾਡਾ ਹਰਿਆਲਾ ਭਰਿਆ ਜਿਹੜਾ ਰੋਪੜ ਜ਼ਿਲ੍ਹਾ ਹੈ, ਡਿਸਟ੍ਰਿਕਟ, ਖਾਸ ਕਰਕੇ ਨੂਰਪੁਰ ਬੇਦੀ ਬਲਾਕ, ਜਿੱਥੇ ਇੱਦਾਂ ਦੇ ਪ੍ਰਦੂਸ਼ਣ ਵਾਲੀਆਂ ਇੰਡਸਟਰੀਆਂ ਨਾਲ ਬਿਮਾਰੀਆਂ ਲੱਗਣਗੀਆਂ, ਠੀਕ ਹੈ। ਮੈਂ ਕਹਿੰਦਾ ਰੁਜ਼ਗਾਰ ਤਾਂ ਲੱਗਣੀ ਚਾਹੀਦੀ, ਇਹ ਫੈਕਟਰੀ ਨਹੀਂ ਲੱਗਣੀ ਚਾਹੀਦੀ ਹੈ, ਠੀਕ ਹੈ। ਦੇਖੋ, ਅੱਜ ਸਾਡੇ ਘਨੌਲੀ ਏਰੀਏ 'ਚ ਅੰਬੂਜਾ ਸੀਮੈਂਟ ਹੈ, ਕਿੰਨੇ ਲੋਕਾਂ ਨੂੰ ਸਾਹ ਦੀ ਬਿਮਾਰੀ ਹੈ। ਜੇ ਇੱਥੇ ਫੈਕਟਰੀ ਲੱਗ ਗਈ, ਜਿਹੜੀ ਫੈਕਟਰੀ ਕਹਿੰਦੇ ਆ ਦਾਰੂ ਦੀ, ਅਲਕੋਹਲ ਦੀ, ਇਹ ਗਲਤ ਫੈਕਟਰੀ ਲੱਗੂਗੀ, ਸਾਰੇ ਲੋਕਾਂ ਨੂੰ ਬਿਮਾਰੀਆਂ। ਜੇ ਲੋਕ ਕਹਿੰਦੇ ਨਹੀਂ ਲੱਗਣੀ ਚਾਹੀਦੀ, ਮੈਂ ਲੋਕਾਂ ਦੇ ਨਾਲ ਹੈ, ਹਮੇਸ਼ਾ ਲੋਕਾਂ ਦੇ ਨਾਲ ਰਹਾਂਗੇ ਇਸ ਫੈਸਲੇ ਤੇ। ਹਾਂਜੀ,
ਤੇ ਇਹ ਦੱਸਿਆ ਜਾਂਦਾ ਬਾਈ ਵੀ ਤੁਹਾਡੀ ਹੀ ਸਰਕਾਰ ਨੇ 2022 ਦੇ ਵਿੱਚ NOC ਦੇ ਦਿੱਤੀ ਇਹਨਾਂ ਨੂੰ, ਤੇ ਤੁਸੀਂ ਹੁਣ ਕਿਵੇਂ ਵੇਖਦੇ ਹੋ? ਤੇ ਸਰਕਾਰ ਤਾਂ ਸੱਤਾ 'ਚ ਆਈ ਸੀ ਵੀ ਲੋਕਾਂ ਦੀ ਸਰਕਾਰ ਆਈ ਹੈ ਜੀ ਹੁਣ।
ਮੈਂ ਤੁਹਾਨੂੰ ਇਹੀ ਕਹਿੰਦਾ ਹੈ, ਮੈਂ ਇਹਦੀ ਇਨਕੁਆਇਰੀ ਕਰਾਂਗਾ, ਪਤਾ ਕਰਾਂਗਾ ਵੀ ਇਹ ਕਿੰਨੇ ਟਾਈਮ 'ਚ ਇਹਨੂੰ NOC ਮਿਲੀ ਹੈ। ਜੇ ਕਿਸੇ ਨੇ ਕੋਈ ਵੀ ਇੰਡਸਟਰੀ ਲਾਣੀ ਹੈ ਆਹ ਨਾਰਮਲ ਬੰਦੇ ਨਾ, ਤਾਂ 2 ਸਾਲ ਲੱਗ ਜਾਂਦੇ ਕਿਤੇ ਨੂੰ NOCਆਂ ਲੈਣ ਵਾਸਤੇ, ਠੀਕ ਹੈ। ਇਹਦੇ ਵਿੱਚ ਕਿਸੇ ਪੋਲੀਟੀਕਲ ਲੋਕਾਂ ਦਾ ਹੱਥ ਹੈ। ਅਸੀਂ ਉਹਨਾਂ ਦੀ ਜਾਣਕਾਰੀ ਕਰਾਵਾਂਗੇ, CM ਤੱਕ ਗੱਲ ਪਹੁੰਚਾਵਾਂਗੇ ਕਿ ਪਤਾ ਕਰਕੇ ਦੱਸੋ ਕੌਣ ਲੋਕ ਹੈ ਜਿਹੜੇ ਪੋਲੀਟੀਕਲ ਇਸ ਇੰਡਸਟਰੀ ਨਾਲ ਜੁੜੇ ਹੋਏ ਹੈ, ਜਿਹੜੇ ਇਹਨਾਂ ਨੇ NOC ਦਵਾਈਆਂ ਔਰ ਸਾਡੇ ਇਲਾਕੇ ਦਾ ਭਲਾ ਨਹੀਂ ਸੋਚ ਰਹੇ, ਨੁਕਸਾਨ ਕਰ ਰਹੇ ਹੈ। ਕੌਣ ਹੈ ਨੁਕਸਾਨ ਕਰਨ ਵਾਲੇ ਲੋਕ? ਉਹ ਬਾਹਰ ਨਿਕਲਣੇ ਚਾਹੀਦੇ ਹੈ, ਪਤਾ ਲੱਗਣਾ ਚਾਹੀਦਾ ਹੈ ਕਿ ਕਿਹਨਾਂ ਦਾ ਇੰਟਰਸਟ ਹੈ ਇਸ ਵਿੱਚ, ਕਿਹਨਾਂ ਲੋਕਾਂ ਦਾ ਕੰਮ ਹੈ। ਇਹ ਸਾਰੇ ਜਿਹੜੇ ਸਿਆਸੀ ਲੋਕ ਹੁੰਦੇ ਆ, ਇਹ ਡਰਾਮਾਬਾਜ਼ੀ ਕਰਦੇ ਆ, ਚਾਹੇ ਮੈਂ ਵੀ ਉਹਨਾਂ 'ਚ ਹੋਵਾਂ, ਡਰਾਮਾਬਾਜ਼ੀ ਕਰਦੇ ਆ। ਇਸ ਕਰਕੇ ਮੈਂ ਲੋਕਾਂ ਨੂੰ ਅੱਜ ਵੀ ਅਪੀਲ ਕਰਕੇ ਆਇਆ ਕਿ ਲੋਕੋ, ਤੁਸੀਂ ਆਪਣੀ ਇੱਕ ਕਮੇਟੀ ਬਣਾਓ, ਕਿਸੇ ਪੋਲੀਟੀਕਲ ਲੋਕਾਂ ਨੂੰ ਵਿੱਚ ਨਹੀਂ ਲਿਓ। ਤੁਹਾਡੇ ਫੈਸਲੇ ਨਾਲ ਅਸੀਂ ਖੜ੍ਹੇ ਆ। ਜੋ ਲੋਕਾਂ ਜਨਤਾ ਦਾ ਫੈਸਲਾ, ਸਾਡੇ ਇਸ ਇਲਾਕੇ ਦੇ ਬਜ਼ੁਰਗਾਂ ਦਾ, ਨੌਜਵਾਨਾਂ ਦਾ ਫੈਸਲਾ, ਮੈਂ ਉਸ ਫੈਸਲੇ ਦੇ ਨਾਲ ਖੜ੍ਹਾ ਹਮੇਸ਼ਾ।
ਜੇ ਇਹਦੇ 'ਚ ਪ੍ਰਸ਼ਾਸਨ ਦੇ ਅਧਿਕਾਰੀ ਜ਼ਿੰਮੇਵਾਰ ਹੋਏ ਤਾਂ ਉਹ ਡਿਸਮਿਸ ਹੋਣੇ ਚਾਹੀਦੇ, ਕਿਉਂਕਿ ਵੈਸੇ ਤਾਂ ਜਦੋਂ NOCਆਂ ਲਈਆਂ ਜਾਂਦੀਆਂ ਕੰਪਨੀ ਵਾਲੇ, ਉਹ ਪਹਿਲਾਂ ਉੱਥੇ ਦੇ ਮੌਜੂਦਾ ਵਿਧਾਇਕ ਦੇ ਨਾਲ ਸੰਪਰਕ ਕਰਨਗੇ ਜੀ, ਤੇ ਉਹ ਉੱਥੋਂ ਫਿਰ ਗੱਲਬਾਤ ਸ਼ੁਰੂ ਹੁੰਦੀ ਹੈ। ਤੁਹਾਨੂੰ ਲੱਗਦਾ ਇਹਦੇ ਵਿੱਚ ਵੀ ਇਸ ਤਰ੍ਹਾਂ ਦਾ ਹੋ ਸਕਦਾ?
ਦੇਖੋ ਜੀ, ਮੈਂ ਤਾਂ CM ਸਾਹਿਬ ਨੂੰ ਕਹਾਂਗਾ, ਅਸੀਂ ਐਪਲੀਕੇਸ਼ਨ ਵੀ ਲਿਖਾਂਗੇ, ਮੈਂ ਮੇਲ ਵੀ ਕਰਾਂਗਾ ਕਿ ਇਨਕੁਆਇਰੀ ਕਰਾਈ ਜਾਵਾ, ਕਿਹੜੇ ਕਿਹੜੇ ਅਫਸਰਾਂ ਦਾ ਰੋਲ ਹੈ ਇਹਦੇ ਵਿੱਚ, ਕਿਹੜੇ ਲੀਡਰ ਦਾ ਰੋਲ ਹੈਗਾ, ਉਹਦਾ ਜਨਤਕ ਕੀਤਾ ਜਾਵੇ। ਪਤਾ
ਇਹੀ ਦਿਨੇਸ਼ ਚੱਡਾ ਜੀ ਕਹਿ ਕੇ ਗਏ, ਕਹਿੰਦੇ ਆ ਕੇ ਗਏ ਆ, ਉਹ ਕਹਿੰਦੇ ਵੀ ਮੈਂ ਇਹ ਸਾਰੇ ਇਹ ਨਾ ਫੈਕਟਰੀ ਲੱਗੂਗੀ ਇੱਥੇ, ਪਰਦਾਫਾਸ਼ ਕਰਾਂਗੇ ਅਸੀਂ ਪੂਰਾ।
ਮੈਂ ਤਾਂ ਕਹਿੰਦਾ ਪਰਦਾਫਾਸ਼ ਹੋਣਾ ਚਾਹੀਦਾ ਹੈ, ਖੁੱਲ੍ਹ ਕੇ ਮੈਦਾਨ 'ਚ ਗੁਰੂ ਮਹਾਰਾਜ ਦੀ ਸਹੁੰ ਚੱਕ ਕੇ ਜਿੱਥੇ ਜਿਹਨੂੰ ਮੰਨਦੇ ਆ ਉਹ, ਉਹਨਾਂ ਨੂੰ ਕਹਿਣਾ ਚਾਹੀਦਾ ਹੈ ਕਿ ਜਿਹੜੇ ਵੀ ਲੋਕ ਹੋਣਗੇ, ਚਾਹੇ ਮੈਂ ਹੋਵਾਂ, ਚਾਹੇ ਕਾਹਲੋਂ ਸਾਹਿਬ, ਇੱਥੇ ਤਿੰਨ ਚਾਰ ਆਮ ਆਦਮੀ ਪਾਰਟੀ ਦੇ ਲੀਡਰ ਹੈ, ਚਾਹੇ ਮੰਤਰੀ ਹਰਜੋਤ ਬੈਂਸ ਹੈ ਇਸ ਇਲਾਕੇ ਵਿੱਚ, ਚਾਹੇ ਸਾਡੇ ਢਾਹਾਂ ਸਾਹਿਬ ਹੈ, ਹੈਂ ਰਾਮ ਕੁਮਾਰ, ਪਤਾ ਲੱਗਣਾ ਚਾਹੀਦਾ ਵੀ ਕੌਣ ਹੈ ਇਹਦੇ ਵਿੱਚ, ਜ਼ਰੂਰ ਪਤਾ ਲੱਗਣਾ ਚਾਹੀਦਾ ਹੈ।
ਤੁਹਾਨੂੰ ਲੱਗਦਾ, ਤੁਸੀਂ ਕਹਿੰਦੇ ਸਹੁੰ ਖਾ ਕੇ ਕਹਿ, ਸਹੁੰ ਖਾ ਕੇ ਤਾਂ ਕੈਪਟਨ ਸਾਹਿਬ ਨੇ ਗੁਟਕਾ ਫੜ ਕੇ ਖਾ ਲਈ ਸੀ ਬਾਈ, ਕਿ ਕੀ ਯਕੀਨ ਕਰੀਏ ਸਹੁੰਆਂ ਦਾ?
ਸਹੁੰ ਖਾ ਕੇ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਇਨਕੁਆਇਰੀ ਵੀ ਕਰਾਓ, ਸਹੁੰ ਵੀ ਹੋਣੀ ਚਾਹੀਦੀ ਹੈ। ਜੇ ਲੋਕ ਜਿੱਥੇ ਖੜਾ, ਸਾਰੇ ਲੋਕਾਂ ਨੂੰ ਅਪੀਲ ਕਰਤੀ ਹੈ ਜਿਹਨੂੰ ਤੁਸੀਂ ਮੰਨਦੇ ਹੋ, ਤੁਸੀਂ ਸਾਡੇ ਲੀਡਰਾਂ ਦੇ, ਦੇਖੋ ਜਿਹੜੀ ਸਰਕਾਰ ਦੀ ਲੋਕ ਹੁੰਦੇ ਆ, ਸਰਕਾਰ ਨਾਲ ਮਾੜਾ ਮੋਟਾ ਅਟੈਚਮੈਂਟ ਹੁੰਦੇ ਆ, ਠੀਕ ਹੈ। ਕਿਉਂਕਿ ਮੈਂ ਸਰਕਾਰ ਤੇ ਬਾਹਰ ਅੱਜ ਕੱਲ੍ਹ, ਕਿਉਂ ਮੇਰੇ ਕੋਲ ਸਰਕਾਰ ਦਾ ਕੋਈ ਅਹੁਦਾ ਹੈ ਨਹੀਂ, ਮੈਂ ਵੀ ਵਿੱਚ ਆ ਉਹਦੇ ਵਿੱਚ ਵੀ ਲੋਕ ਜਿੱਥੇ ਜੋ ਚਾਹਣਗੇ ਸਾਡੀ ਇਨਕੁਆਇਰੀ ਕਰਾ ਸਕਦੇ ਵੀ ਕਿਹਦੇ ਫੋਨ ਗਏ ਵੀ ਕਿਹਦੇ ਗੱਲ ਕੀਤੀ ਗਈ ਅਫਸਰਾਂ ਨਾਲ, ਪਤਾ ਕਰਨਾ ਚਾਹੀਦਾ ਜ਼ਰੂਰ।
ਤੇ ਤੁਸੀਂ ਇੱਕ ਗੱਲ ਮਾਈਨਿੰਗ ਦੀ ਛੇੜੀ ਆ ਵੀ ਆ ਮਾਈਨਿੰਗ ਹੈ, ਇਹ ਮਾਈਨਿੰਗ ਅੱਜ ਵੀ, ਕਿਉਂਕਿ ਕੱਲ ਹਰਪ੍ਰੀਤ ਸਿੰਘ ਕਾਹਲੋਂ ਹੋਰਾਂ ਨੇ ਵੀ ਗੱਲ ਕੀਤੀ ਹੈ ਵੀ ਮਾਈਨਿੰਗ ਹੋ ਰਹੀ ਹੈ ਲਗਾਤਾਰ ਔਰ ਉਹਦੇ ਵਿੱਚ ਮਾਈਨਿੰਗ ਦੇ ਪਰਚੇ ਪਾਏ ਜਾ ਰਹੇ ਆ, ਜਿਹੜੀਆਂ ਗੱਡੀਆਂ ਵਿੱਚ ਵਰਤੀਆਂ ਗਈਆਂ ਕਹਿੰਦੇ ਜਾਂ ਪੋਕਲੈਨ ਜਾਂ ਹੋਰ ਚੀਜ਼ਾਂ, ਉਹਨਾਂ ਤੇ ਕੋਈ ਪਰਚਾ ਨਹੀਂ ਹੋ ਰਿਹਾ।
ਮੈਂ ਤਾਂ ਅੱਜ ਵੀ ਕਹਿੰਦਾ ਹੈ ਵੱਡੇ ਪੱਧਰ ਤੇ 2 ਨੰਬਰ ਦੀ ਮਾਈਨਿੰਗ ਹੋ ਰਹੀ ਹੈ। ਅੱਜ ਮੈਂ ਡੀਸੀ ਨੂੰ ਲੈਟਰ ਵੀ ਲਿਖਿਆ ਹੈ ਕੁਛ ਕਰੈਸ਼ਰਾਂ ਦਾ ਕਿ ਉੱਥੇ ਹੁਣ ਤੁਸੀਂ ਆਪ ਖੁਦ ਮੌਕਾ ਦੇਖ ਕੇ ਆਓ ਜਾ ਕੇ ਕਿ ਉੱਥੇ ਉਹਨਾਂ ਕਿੰਨਾ ਸਮਾਨ ਪਿਆ ਹੈ, ਕਿੰਨੀ ਮਾਈਨਿੰਗ ਹੋ ਰਹੀ ਹੈ, ਠੀਕ ਹੈ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਲੋਕ ਹੁਣ ਕਹਿੰਦੇ ਆ, ਲੋਕਾਂ ਦੀ ਸਾਨੂੰ ਕਹਿਣਾ ਮੰਨਣਾ, ਮੇਰੇ ਕੋਲ ਸ਼ਿਕਾਇਤ ਆਈ ਸੀ ਲੋਕਾਂ ਦੀ ਅੱਜ, ਠੀਕ ਹੈ। ਪਰ ਮੈਂ ਇੱਕ ਇੱਥੇ ਵੀ ਨਾਲ ਹੈਗਾ, ਜੇ ਸਾਡੇ ਕਿਸੇ ਪਿੰਡ ਦੇ ਵੀਰ ਨਾਲ, ਕਿਸੇ ਨਾਲ, ਭਰਾ ਨਾਲ, ਬਜ਼ੁਰਗ ਨਾਲ, ਨੌਜਵਾਨ ਨਾਲ ਘਰੇ ਭਰਤ ਪਾਉਣਾ ਤਾਂ ਉਹਦੇ ਪਰਚਾ ਹੋ ਜਾਂਦਾ, ਜਦੇ ਉਹਨੂੰ ਮਨਜ਼ੂਰੀ ਨਹੀਂ ਮਿਲਦੀ ਹੈ। ਮੈਂ ਇੱਦਾਂ ਦੇ 2 ਸਾਲ ਦੇ ਵਿੱਚ ਘੱਟ ਤੋਂ ਘੱਟ 40 ਪਰਚੇ ਦੇਖੇ ਹੋਣੇ ਆ, ਜਿਹੜੇ ਆਮ ਟਰੈਕਟਰ ਗੱਡੀਆਂ ਵਾਲੇ ਦੇ ਪਰਚੇ ਹੋਏ ਹੋਣੇ ਆ, ਪਰ ਮਾਈਨਿੰਗ ਵਾਲਿਆਂ ਦੇ ਪਰਚੇ ਨਹੀਂ ਹੁੰਦੇ, ਕਿਉਂਕਿ ਉੱਥੇ ਸਰਕਾਰ ਦੇ ਬੰਦੇ ਉਹਨਾਂ ਦੇ ਪਿੱਛੇ ਹੱਥ ਦੇ ਰਹੇ।
ਤੁਹਾਡੀ ਸਰਕਾਰ ਹੈ, ਤੁਹਾਡੇ ਬੰਦੇ ਨੇ ਜਿਨ੍ਹਾਂ ਦਾ ਹੱਥ ਹੈ, ਉਹ ਮਾਈਨਿੰਗ ਕਰਵਾ ਰਹੇ ਨੇ। ਜਦੋਂ ਇਹ ਪਤਾ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਕਾਹਲੋਂ ਸਾਹਿਬ ਨੇ ਵੀ ਇਹ ਗੱਲ ਕਹਿ ਦਿੱਤੀ, ਫਿਰ ਵੋਟਾਂ ਕਿਸ ਆਧਾਰ ਤੇ ਮੰਗ ਰਹੇ ਆ ਬਾਈ? ਗੈਰ ਕਾਨੂੰਨੀ ਕੰਮ ਕਰ ਰਹੇ ਆ ਤੇ ਆ ਕੇ ਕਹਿੰਦੇ ਜੀ ਅਸੀਂ ਤੁਹਾਡਾ ਭਲਾ ਕਰਾਂਗੇ। ਭਲਾ ਕਿੱਥੋਂ ਕਰ ਦੇਣਗੇ ਜੀ? ਫਿਰ ਜੇਬਾਂ ਭਰ ਰਹੇ ਨੇ ਆਪਣੀਆਂ ਫਿਰ।
ਦੇਖੋ, ਸਾਰੇ ਲੋਕਾਂ ਨੂੰ ਪਤਾ ਹੈ ਕੌਣ ਕੰਮ ਕਰਾਉਂਦਾ, ਕਿਹਦਾ ਅਫਸਰਾਂ ਨੂੰ ਫੋਨ ਜਾਂਦਾ। ਮੈਂ ਤਾਂ ਕਹਿੰਦਾ ਜੀ ਮੇਰੇ ਫੋਨ ਦੀ ਡਿਟੇਲ ਕਢਾ ਲੈਣ ਜੀ, ਠੀਕ ਹੈ। ਮੈਨਿੰਗ ਅਫਸਰ ਦੇ ਨਾਲ ਕਢਾ ਲੈਣ, ਐਸਐਸਪੀ ਨਾਲ ਕਢਾ ਲੈਣ, ਡੀਸੀ ਨਾਲ ਕਢਾ ਲੈਣ, ਚੌਂਕੀ ਇੰਚਾਰਜ ਨਾਲ ਕਢਾ ਲੈਣ, ਕਢਾਉਣ ਤਾਂ ਸਹੀ ਨਾ, ਸਾਰਿਆਂ ਦੀ ਡਿਟੇਲ ਨਿਕਲਣੀ ਚਾਹੀਦੀ ਹੈ, ਕੌਣ ਕਰਦਾ WhatsApp ਕਾਲ ਤੇ ਗੱਲ ਕਰਦਾ, ਕੌਣ ਸਿੱਧੇ ਫੋਨ ਤੇ ਕਰਦਾ। ਜੇ ਮੈਂ ਕਿਸੇ ਅਫਸਰ ਨੂੰ
ਬਿੱਲੀ ਦੇ ਗਲ 'ਚ ਟੱਲੀ ਕੌਣ ਪਾਏ ਬਾਈ ਜੀ?
ਮੈਂ ਜੇ ਕਰਿਆ ਹੋਣਾ ਕਿਸੇ ਨੂੰ ਸਿੱਧੇ ਫੋਨ ਤੇ ਕਰਿਆ ਹੋਣਾ, ਮੈਂ ਕਹਿਣਾ WhatsApp ਅਫਸਰ ਨਾਲ ਗੱਲ ਨਹੀਂ ਕਰੀ ਹੈਗੀ, ਠੀਕ ਹੈ। ਪਤਾ ਲੱਗਣਾ ਚਾਹੀਦਾ, ਡਿਟੇਲਾਂ ਕਢਾਉਣੀਆਂ ਚਾਹੀਦੀਆਂ। ਹਰ ਬੰਦੇ ਦੇ ਫੋਨ ਹੈਗੇ ਆ, ਉਹਨਾਂ ਦੇ ਪੀਆਂ ਦੇ ਫੋਨ ਤੇ ਲੋਕ ਕਰਦੇ ਆ, ਪਤਾ ਲੱਗਣਾ ਚਾਹੀਦਾ ਲੋਕਾਂ ਨੂੰ, ਆਮ ਲੋਕਾਂ ਨੂੰ ਪਤਾ ਕੌਣ ਸਿਸਟਮ ਚਲਾ ਰਿਹਾ। ਕੋਈ ਲੁਕੋ ਕੇ ਨਹੀਂ, ਛੁਪ ਕੇ ਨਹੀਂ ਹੈਗਾ ਇਹ, ਸਾਰੀ ਦੁਨੀਆ ਨੂੰ ਪਤਾ ਹੈ, ਠੀਕ ਹੈ।
ਪਰ ਉਹ ਤਾਂ ਇਹ ਵੀ ਕਹਿ ਦੇਣਗੇ ਵੀ ਮਾਈਨਿੰਗ ਜੀ ਤੁਹਾਡੇ ਸਮੇਂ 'ਚ ਵੀ ਹੁੰਦੀ ਰਹੀ, ਜਦੋਂ ਤੁਹਾਡੀ ਪੱਗ ਵੀ ਲੱਥੀ ਸੀਗੀ ਉਹ ਉਦੋਂ ਤਾਂ ਇਹ ਗੱਲ ਇਹ ਵੀ ਆਉਂਦੀ ਰਹੀ ਵੀ ਤੁਸੀਂ ਪੈਸੇ ਖਾਣ ਗਏ ਸੀ ਜਿੱਥੇ।
ਮੈਂ ਤਾਂ ਉਹੀ ਗੱਲ ਕਹਿੰਦਾ, ਹੁਣ ਬੰਦ ਕਰਾ ਲੈਣ ਨਾ, ਕਰਾ ਕੇ ਤਾਂ ਦਿਖਾਣ ਨਾ ਬੰਦ। ਅਸੀਂ ਤਾਂ ਲੋਕਾਂ ਨਾਲ ਵਾਅਦਾ ਕਰਿਆ ਸੀ, ਅੰਬੂਜਾ ਸੀਮੈਂਟ ਦਾ ਕਰਿਆ ਸੀ ਕਿ ਭਾਈ ਇੱਥੇ ਮੈਂ ਯੂਨੀਅਨ ਨਾਲ ਖੜਾ, ਮੈਂ ਯੂਨੀਅਨ ਨਾਲ ਖੜਾ ਰਿਹਾ। ਮੈਨੂੰ ਬੜੀਆਂ ਆਫਰਾਂ ਆਈਆਂ ਵੀ ਟਰਾਂਸਪੋਰਟ ਖੋਲ੍ਹ, ਨਹੀਂ ਖੋਲ੍ਹੀ ਹੈ। ਅਸੀਂ ਮੈਨਿੰਗ ਦੇ ਨਾਲ ਲੜਾਈ ਲੜੀ ਦੀ, ਲੋਕਾਂ ਨਾਲ ਬੰਦ ਕਰਾਵਾਂਗੇ, ਜਿੰਨੀ ਕੁ ਲੜਾਈ ਹੋਈ ਮੇਰੇ ਤੇ ਲੜਦੀ, ਮੈਂ ਲੜਦਾ ਰਿਹਾ। ਹੁਣ ਕਰਾ ਲੈਣਾ ਨਾ ਤਾਂ ਅੰਬੂਜਾ ਸੀਮੈਂਟ ਦੀ ਉੱਥੇ ਕੋਈ ਇੱਕ ਟਰਾਂਸਪੋਰਟ ਯੂਨੀਅਨ ਖੁੱਲ੍ਹੇ ਹੈ, ਨਾਲ ਖੁੱਲ੍ਹੇ ਹੈ ਜੀ, ਠੀਕ ਹੈ। ਆਪੇ ਧਰਨਾ ਲਵਾ ਕੇ ਆਪੇ ਬੰਦਿਆਂ ਦੇ ਪਰਚੇ ਕਰਾਏ ਹੈ। ਕਿਹਨੂੰ ਨਹੀਂ ਪਤਾ ਹੈਗਾ ਇਸ ਚੀਜ਼ ਦਾ? ਸਾਰੇ ਲੋਕਾਂ ਨੂੰ ਪਤਾ, ਨਜਾਇਜ਼ ਮਾਈਨਿੰਗ ਦਾ ਵੀ ਸਾਰਿਆਂ ਨੂੰ ਪਤਾ ਹੈ, ਬੋਲਣਾ ਚਾਹੀਦਾ। ਮੈਂ ਅੱਜ ਤਾਈਂ 2 ਸਾਲ ਪਹਿਲਾਂ ਨਹੀਂ ਆਇਆ ਕਦੇ ਕੈਮਰੇ ਅੱਗੇ, ਇਸੇ ਕਰਕੇ ਨਹੀਂ ਆਇਆ ਕਿ ਸਰਕਾਰ ਦੇ ਕੰਮ ਹੈ, ਐਮਐਲਏ ਸਾਹਿਬ ਚੁਣੇ ਹੋਏ ਹੈ ਜਾਂ ਸਾਡੇ ਮੰਤਰੀ ਸਾਹਿਬ ਚੁਣੇ ਹੋਏ ਹੈ, ਵੀ ਉਹਨਾਂ ਦਾ ਕੰਮ ਹੈ, ਮੇਰਾ ਕੋਈ ਇਹਦੇ 'ਚ ਰੋਲ ਨਹੀਂ ਹੈਗਾ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਪਾਵਰ ਦਿੱਤੀ ਹੈ ਜੀ।
ਇਹ ਜਿਹੜਾ ਤੁਸੀਂ ਅੱਜ ਦਿਨੇਸ਼ ਚੱਢਾ ਜੀ ਦੇ ਖਿਲਾਫ ਬੋਲ ਰਹੇ ਹੋ, ਇਹ ਅੰਕੜਿਆਂ ਦੇ ਆਧਾਰ ਤੇ ਹੈ ਕਿ ਤੁਹਾਨੂੰ ਟਿਕਟ ਨਹੀਂ ਮਿਲੀ, ਉਹਨਾਂ ਨੂੰ ਮਿਲ ਗਈ ਇਸ ਕਰਕੇ ਆ?
ਮੈਂ ਕਦੇ ਦਿਨੇਸ਼ ਚੱਢੇ ਦੇ ਖਿਲਾਫ ਨਹੀਂ ਬੋਲਿਆ ਜੀ। ਮੈਂ ਤਾਂ ਕਹਿੰਦਾ ਜਿਹੜੇ ਚਾਹੇ ਆਨੰਦਪੁਰ ਦਾ ਐਮਐਲਏ, ਚਾਹੇ ਸਾਡਾ ਰੋਪੜ ਦਾ ਐਮਐਲਏ।
ਤੁਸੀਂ ਹੁਣ ਗੱਲ ਕੀਤੀ ਵੀ ਜਿੰਨ ਧਰਨਾ ਲਵਾ ਕੇ ਆਪੇ ਧਰਨਾ ਲਵਾ ਕੇ ਆਪੇ ਪਰਚੇ ਪਵਾਤੇ।
ਪਰਚੇ ਕਿਹਦੇ ਪਏ? ਆਮ ਆਦਮੀ ਪਾਰਟੀ ਦੇ ਲੋਕਾਂ ਦੇ ਪਏ ਹੈ।
ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਡੰਡਾ ਚੱਕਿਆ ਦਾ, ਝੰਡਾ ਚੱਕਿਆ ਦਾ 2014-15 ਤੇ ਉਹਨੇ ਆਮ ਆਦਮੀ ਪਾਰਟੀ ਦਾ ਮੈਨੂੰ ਵੀ ਐਮਐਲਏ ਬਣਾਇਆ, ਉਹਨਾਂ ਬਣਾਇਆ, ਉਹਨਾਂ ਲੋਕਾਂ ਦੇ ਪਰਚੇ ਹੋ ਕੇ ਅੰਦਰ ਗਏ ਆ। ਕਿਉਂ ਗਏ ਆ ਉਹ? ਝੂਠਾ ਪਰਚਾ ਹੋਇਆ ਰਜਿੰਦਰ ਵਾਲੇ ਤੇ। ਉਹ ਉਸ ਟਾਈਮ ਚੰਡੀਗੜ੍ਹ ਸੀ ਜਦੋਂ ਉਹਦੇ ਪਰਚਾ ਹੋਇਆ। ਚੋਰੀ ਦਾ ਪਰਚਾ ਹੋਇਆ 379 ਦਾ। ਕਿਹਨਾਂ ਕਰਾਇਆ ਇਹ? ਅੱਜ ਨਾ ਕਿਸੇ ਨੇ ਪੁੱਛਿਆ ਕਿਸੇ ਨਾਲ? ਦੂਏ ਬੰਦੇ ਜਿਹੜੇ ਮੁੰਡੇ ਤੇ ਉਹਨਾਂ ਦੇ ਪਰਚੇ ਹੋਏ ਚੋਰੀ ਦੇ, ਯਾਰ ਕਿਸੇ ਨੇ ਪੁੱਛਿਆ? ਮੈਂ ਕਹਿੰਦਾ ਧਰਨੇ ਤੇ ਮੇਰੇ ਤੇ ਕਰ ਦੋ ਪਰਚਾ ਧਰਨੇ ਦੇ, ਗਲਤ ਪਰਚਾ ਨਾ ਕਰੋ। ਉਹ ਤਾਂ ਕੁਦਰਤੀ ਉਹਦੀ ਉੱਥੇ ਵੀਡੀਓ ਤੀ ਜਿੱਥੇ ਉਹਦੇ ਬੇਟੇ ਨਾਲ ਜਾਣਾ, ਮੈਨੂੰ ਵੀ ਨਾਲ ਲੈ ਗਿਆ, ਉਹ ਵੀ ਮੇਰੇ ਬੇਟੇ ਨਾਲ ਜਾਣਾ ਹੈ, ਵੀ ਬਾਹਰ ਉਹਦੇ ਨਾਲ ਏਜੰਟ ਨਾਲ ਗੱਲ ਕਰਨੀ ਹੈ, ਤਾਂ ਉੱਥੇ ਉਹ ਕਵਰਿੰਗ ਨਿਕਲ ਗਈ, ਬਚ ਗਿਆ, ਨਹੀਂ ਤਾਂ ਠੋਕੇ ਤੇ ਯਾਰ 379 ਦਾ ਪਰਚਾ ਝੂਠੇ ਦੇ ਦਿੱਤਾ ਤਾਂ। ਮਤਲਬ ਝੂਠੇ ਪਰਚੇ ਕੌਣ ਕਰਾਉਂਦਾ ਹੈ? ਸਰਕਾਰਾਂ ਵਾਲੇ ਕਰਾਉਂਦੇ।
ਤੇ ਸਰਕਾਰਾਂ ਤਾਂ ਫਿਰ ਅੱਜ ਤੁਹਾਡੀਆਂ ਹੀ ਨੇ, ਤੇ ਤੁਹਾਡੀਆਂ ਸਰਕਾਰਾਂ ਦੇ ਵਿੱਚ ਹੀ ਝੂਠੇ ਪਰਚੇ ਹੋਏਗੇ ਫਿਰ ਤਾਂ ਫਿਰ ਮਤਲਬ ਕਿ ਤੁਸੀਂ ਮੰਨਦੇ ਹੋ ਵੀ ਸਰਕਾਰਾਂ ਦੇ ਵਿੱਚ ਵੀ ਬੰਦੇ ਗਲਤ ਹੈਗੇ ਆ?
ਮੈਂ ਬਾਈ ਜੀ ਕਹਿ ਰਿਹਾ ਹੈ ਵੀ ਮੈਂ ਤਾਂ 2 ਸਾਲ ਤੇ ਮੇਰੀ ਤਾਂ ਡਿਟੇਲ ਕਢਾ ਲਓ। ਮੈਂ ਐਸਐਸਪੀ ਨਾਲ ਕਿੰਨੀ ਵਾਰ ਗੱਲ ਕਰੀ ਉਹਨੇ, ਡੀਸੀ ਨਾਲ ਕਿੰਨੀ ਵਾਰੀ ਕਰੀ, ਅਫਸਰਾਂ ਨਾਲ ਕਿੰਨੀ ਵਾਰੀ ਕਰੀ ਹੋਣੀ ਹੈ। ਠੀਕ ਹੈ, ਜੇ ਮੈਂ ਕਰੀ ਹੋਣੀ ਤਾਂ ਮੈਂ ਕਿਹਾ ਹੋਣਾ ਬਈ ਆਹ ਦੇਖ ਲਿਓ ਜੀ, ਠੀਕ ਕਰਿਓ, ਗਲਤ ਕੰਮ ਨਾ ਕਰਿਓ। ਕਿੱਦਾਂ ਹੋਈ ਮੈਂ ਨਹੀਂ ਕਹਿੰਦਾ, ਕਿਸੇ ਨੇ ਤਾਂ ਕਰਾਏ ਐ, ਕਿਹਨੇ ਕਰਾਏ ਪਰਚੇ ਰੱਬ ਜਾਣਦਾ ਹੈਗਾ। ਅੱਜ ਮੈਂ ਇਸੇ ਗੱਲ ਤੇ ਆਏ, ਪਰਚੇ ਭਰਾਵਾ ਗਲਤ ਹੋਏ ਆ। ਹੁਣ ਇਹ ਬੰਦੇ ਵੀ ਡਰਦੇ ਤੇ ਕਹਿੰਦੇ ਸਾਡਾ ਪਰਚੇ ਵੀ ਹੋਣੇ, ਲਾਠੀਆਂ ਵੀ ਪੈਣੀਆਂ। ਮੈਂ ਕਿਹਾ ਪਹਿਲਾਂ ਲਾਠੀਆਂ ਸਾਡਾ ਪਾਉਂਗੀਆਂ ਧਰਨੇ ਦੇ ਵਿੱਚ, ਅਸੀਂ ਤਾਂ ਨਾਲ ਖੜਾਂਗੇ, ਖੜਾਂਗੇ ਇਲਾਕੇ ਦੇ ਨਾਲ।
ਇਹ ਨਾ ਹੋਵੇ ਵੀ ਅੱਜ ਤੁਸੀਂ ਇੱਥੇ ਗੱਲ ਕਰਕੇ ਚੱਲ ਗਏ ਜੀ, ਕੱਲ੍ਹ ਨੂੰ ਲੱਭੇ ਹੀ ਨਾ ਜੀ, ਕਿਉਂਕਿ ਲੀਡਰ ਅਕਸਰ ਗੱਲ ਕਹਿ ਜਾਂਦੇ ਆ ਜੀ ਕਰਕੇ ਵੀ ਤੁਹਾਡੇ ਨਾਲ ਆ, ਮੂਹਰੇ ਹੋਵਾਂਗੇ, ਪਿੱਛੇ ਹੋਵਾਂਗੇ ਜੀ, ਕੋਈ ਨਹੀਂ ਬਾਅਦ ਦੇ ਵਿੱਚ ਬਾਈ ਜੀ ਦਿਖਦਾ।
ਫਰੀਦ ਸਾਹਿਬ, ਤੁਸੀਂ ਮੈਨੂੰ ਕਿੰਨਾ ਜਾਣਦੇ ਆ, ਕਦੇ ਭੱਜਿਆ ਕਿਸੇ ਗੱਲ ਤੇ? ਤੁਸੀਂ ਭੱਜਿਆ ਮੈਂ ਦੱਸੋ? ਤੁਸੀਂ ਮੈਨੂੰ ਜਿੱਥੇ ਬੁਲਾਇਆ ਹੋਣਾ, ਜਿੰਨੇ ਲੋਕਾਂ ਦੀ ਰਾਤ ਨੂੰ ਬਿਜਲੀ ਦੇ ਲੋਕਾਂ ਦੇ ਮੀਟਰ ਵੀ ਲਾਏ ਆ, ਤਾਰਾਂ ਵੀ ਲਾਈਆਂ, ਮੈਂ ਮੁੱਖ ਮੰਤਰੀ ਦੇ ਜਾ ਕੇ ਹਲਕੇ ਤਾਰਾਂ ਲਾਤੀਆਂ ਯਾਰ, ਲੋਕਾਂ ਦੇ ਕਨੈਕਸ਼ਨ ਜੋੜਤੇ। ਡਰਿਆ ਕਦੇ ਪਿੱਛੇ? ਇਹ ਡਰਨੇ ਵਾਲਾ ਦਿਨ ਨਹੀਂ। ਮੈਂ ਸਿਰਫ ਇਸ ਕਰਕੇ ਤਾਂ ਕਿ ਲੋਕਾਂ ਨੇ ਕਿਸੇ ਬੰਦੇ ਨੂੰ ਮੌਕਾ ਦਿੱਤਾ, ਮੌਕਾ ਦੇਖਣਾ ਚਾਹੀਦਾ, ਮੈਂ ਬੋਲਣਾ ਨਹੀਂ ਚਾਹੁੰਦਾ। ਤਾਂ ਅੱਜ ਤੁਸੀਂ ਆ ਗਏ, ਮੈਨੂੰ ਲੋਕਾਂ ਨੇ ਧਰਨੇ, ਮੈਂ ਇਸੇ ਕਰਕੇ ਚੁੱਪ ਕਰਕੇ ਬੈਠਾ ਤਾਂ ਸਾਇਲੈਂਟ, ਕਿ ਜਿਨ੍ਹਾਂ ਨੂੰ ਮੌਕਾ ਦਿੱਤਾ ਉਹਨਾਂ ਦਾ ਕੰਮ ਲੋਕ ਦੇਖਣ, ਲੋਕ ਬੋਲਣ, ਮੈਂ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ।
ਤੁਸੀਂ ਵੀ ਕੰਮ ਦੇਖ ਰਹੇ ਹੋ ਉਹਨਾਂ ਲੋਕਾਂ ਦਾ, ਸੈਟੀਸਫਾਈ ਹੋ ਕੰਮ ਹੋ ਰਿਹਾ?
ਦੇਖਣਾ ਚਾਹੀਦਾ ਹੈ, ਜੇ ਚੁਣੇ ਹੋਏ ਆ ਤਾਂ ਲੋਕਾਂ ਨੂੰ ਕੰਮ ਦੇਖਣਾ ਨਹੀਂ ਕਿਉਂ ਨਹੀਂ? ਮੈਨੂੰ ਵੀ ਦੇਖਣਾ ਚਾਹੀਦਾ ਕਿ ਆ ਬੰਦੇ ਸਹੀ ਕੰਮ ਕਰਦੇ ਗਲਤ।
ਹੋ ਰਿਹਾ ਵਿਕਾਸ?
ਮੈਂ ਤੁਹਾਨੂੰ ਇੱਕ ਗੱਲ ਕਹਿੰਦਾ, ਮੈਂ ਤਾਂ ਜਨਤਾ ਦੇ ਨਾਲ ਹੈ, ਜਨਤਾ ਦਾ ਫੈਸਲਾ ਹੈ, ਜਨਤਾ ਦਾ ਜੋ ਫੈਸਲਾ ਹੋਊਗਾ ਉਹਦੇ ਨਾਲ ਮੈਂ।
ਤੁਹਾਨੂੰ ਵੀ ਦਿਖ ਰਿਹਾ ਵਿਕਾਸ ਹੋ ਰਿਹਾ ਜੀ, ਰੋਪੜ ਦਾ ਹੋ ਰਿਹਾ ਵਿਕਾਸ, ਅਨੰਦਪੁਰ ਸਾਹਿਬ ਦਾ ਹੋ ਰਿਹਾ। ਹਰਜੋਤ ਬੈਂਸ ਦੀ ਕੰਪੇਨਿੰਗ ਦੇ ਵਿੱਚ ਬੜੀ ਮਦਦ ਕੀਤੀ ਤੁਸੀਂ। ਅੱਜ ਤੁਸੀਂ ਉਹ ਕਹਿ ਰਹੇ ਆ ਵੀ ਆ ਭਾਈ ਮਾਈਨਿੰਗ ਹੋ ਰਹੀ ਆ, ਚਾਹੇ ਉਹ ਬੈਂਸ ਦਾ ਏਰੀਆ ਚਾਹੇ ਉਹ ਚੱਡੇ ਦਾ ਏਰੀਆ ਹੋਵੇ।
ਮੈਂ 20 ਤਰੀਕ ਨੂੰ 2022 ਫਰਵਰੀ ਨੂੰ ਹਰਜੋਤ ਦੀਆਂ ਵੋਟਾਂ ਮੁੱਕ ਗਈਆਂ ਨੇ ਸ਼ਾਮ ਨੂੰ 7 ਵਜੇ। ਉਦੋਂ ਬਾਅਦ ਮੈਂ ਨੰਗਲ ਤੇ ਆ ਗਿਆ ਤਾਂ ਮੈਂ ਕਦੇ ਉਹਦੇ ਹਲਕੇ 'ਚ ਨਹੀਂ ਗਿਆ ਮੁੜ ਕੇ। ਠੀਕ ਹੈ, ਮੈਂ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ ਜਾਂਦਾ ਮੱਥਾ ਟੇਕਣ, ਠੀਕ ਹੈ, ਜਾਂ ਕਿਤੇ ਕਿਸੇ ਦਾ ਕੋਈ ਵਿਆਹ ਸ਼ਾਦੀ ਹੋਊਗੀ ਮੈਂ ਗਿਆ ਹੋਣਾ 5-10 ਵਾਰ, ਮੈਂ ਕਦੇ ਉਹਦੇ ਹਲਕੇ 'ਚ ਨਹੀਂ ਗਿਆ, ਨਾ ਮੈਂ ਹਰਜੋਤ ਨਾਲ ਮਿਲਿਆ। ਠੀਕ ਹੈ।
ਉਹ ਕਿਉਂ ਜੀ, ਯਾਰੀ ਦੋਸਤੀ ਖਤਮ ਹੋ ਗਈ ਜੀ ਫਿਰ?
ਨਹੀਂ, ਯਾਰੀ ਦੋਸਤੀ ਸਾਡੀ ਹੈਗੀ ਹੈ, ਅੱਜ ਵੀ ਹੈਗੀ ਹੈ। ਠੀਕ ਹੈ, ਵਿਆਹ ਸ਼ਾਦੀ ਹੁੰਦੀ ਕੋਈ ਫੰਕਸ਼ਨ ਦਾ ਮੈਂ ਜਾਂਦਾ ਹੈਗਾ। ਉਹਦੀ ਰਾਜਨੀਤਿਕ ਲੜਾਈ ਆਪਣੀ ਹੈ, ਮੇਰੀ ਆਪਣੀ ਹੈ, ਮੈਂ ਆਪਣੀ ਸੋਚ 'ਤੇ ਖੜ੍ਹਾ, ਉਹ ਆਪਣੀ ਸੋਚ 'ਤੇ ਖੜ੍ਹਾ ਹੈ। ਠੀਕ ਹੈ, ਮੇਰਾ ਫਰਜ਼ ਤਾਂ ਉਹਦੀ ਮਦਦ ਕਰਨਾ, ਉਹਨੂੰ ਲੈ ਕੇ ਆਏ ਤੇ ਅਸੀਂ ਉਹਨੂੰ ਉਤਾਰਿਆ ਤਾਂ ਉਹਦੀ ਮਦਦ ਕਰੀਏ, ਰੱਜ ਕੇ ਕਰੀਏ।
ਹੁਣ ਚੋਣਾਂ ਦੇ ਵਿੱਚ ਮਦਦ ਕਿਹਦੀ ਕਰ ਰਹੇ ਹੋ, ਕਿਹਦੀ ਕੰਪੇਨ ਦੇ ਵਿੱਚ ਜਾ ਰਹੇ ਹੋ, ਪ੍ਰਚਾਰ ਕਿਹਦੇ ਲਈ ਤੇ ਕਰ ਰਹੇ?
ਮੈਂ ਕਿਸੇ ਦੀ ਕੰਪੇਨ 'ਚ ਨਹੀਂ ਜਾ ਰਿਹਾ ਜੀ। ਆਪਾਂ ਜਨਤਾ ਦੇ ਛੱਡਤਾ, ਜਿਹਨੂੰ ਮਰਜ਼ੀ ਵੋਟਾਂ ਪਾ ਦੇਣ। ਮੈਨੂੰ ਕੋਈ ਫੋਨ ਕਰਦਾ, ਮੈਂ ਜਿੱਥੇ ਤੁਹਾਡਾ ਮਨ ਕਰਦਾ ਉੱਥੇ ਪਾ ਦਿਓ ਭਰਾਵਾ।
ਅੱਛਾ ਜੀ।
ਠੀਕ ਹੈ, ਹੈਂ, ਆਮ ਆਦਮੀ ਪਾਰਟੀ ਨੂੰ ਪਾਓ ਵੋਟਾਂ, ਸਾਡਾ ਕੈਂਡੀਡੇਟ ਠੀਕ ਹੈ, ਉਹਨੂੰ ਸਪੋਰਟ ਕਰੋ। ਹਾਂ, ਬਾਕੀ ਜਨਤਾ ਦਾ ਫੈਸਲਾ ਜੋ ਜਨਤਾ ਨੂੰ ਚੰਗਾ ਲੱਗੂਗਾ।
ਕਰਤੀ ਸਪੋਰਟ ਯਾਨੀ ਕਿ
ਨਹੀਂ, ਮੈਂ ਜਦੋਂ ਮੈਂ ਆਮ ਆਦਮੀ ਪਾਰਟੀ 'ਚ ਮੈਂ ਉਹਨੂੰ ਕਹੂੰਗਾ ਨਾ ਵੀ ਕਾਂਗਰਸ ਨੂੰ ਵੋਟਾਂ ਪੈਣੀਆਂ ਚਾਹੀਦੀਆਂ।
ਪਰ
ਬਾਕੀ ਫੈਸਲਾ ਲੋਕਾਂ ਤੇ ਹੈ ਯਾਰ, ਲੋਕਾਂ ਨੇ ਸੋਚਣਾ ਹੈ। ਮੈਂ ਤਾਂ ਕਹਿੰਦਾ 60,000 ਵੋਟ ਪਈ ਹੈ, ਐਤਕੀ 70,000 ਪੈਣੀ ਚਾਹੀਦੀ। ਜੇ ਲੋਕਾਂ ਇੰਨਾ ਵਿਕਾਸ ਹੋਇਆ ਤਾਂ ਅੱਗੇ ਨਾਲ ਤੇ ਪਹਿਲਾਂ 48% ਕਿੰਨੀਆਂ ਵੋਟਾਂ ਪਈਆਂ ਤੀਆਂ ਆਮ ਆਦਮੀ ਪਾਰਟੀ ਨੂੰ, ਇਹ ਕਿ 50% ਦੇ ਉੱਪਰ ਹੋਣੀ ਚਾਹੀਦੀ ਹੈ ਜੇ ਵਿਕਾਸ ਤੇ ਵੋਟਾਂ ਪਈਆਂ, ਠੀਕ ਹੈ ਨਾ। ਮੈਂ ਪੂਰੇ ਪੰਜਾਬ ਦੀ ਵੀ ਗੱਲ ਕਰਦਾ, ਹਲਕੇ ਦੀ ਵੀ ਗੱਲ ਕਰਦਾ।
ਇਮਾਨਦਾਰੀ ਨਾਲ ਦੱਸਿਓ ਬਾਈ, ਵਿਕਾਸ ਹੋਇਆ ਤੁਹਾਡੀ ਸਰਕਾਰ ਦੇ ਵਿੱਚ?
ਮੈਂ ਤੁਹਾਨੂੰ ਕਹਿੰਦਾ ਇਹ ਜਨਤਾ ਨੂੰ ਪਤਾ। ਦੇਖੋ ਮੈਂ ਕੁਛ ਨਹੀਂ, ਮੈਂ ਕਹੂੰਗਾ ਹੋ ਗਿਆ, ਮੈਂ ਕਹੂੰਗਾ ਨਹੀਂ ਹੋਊਗਾ, ਮੈਨੂੰ ਲੋਕਾਂ ਨਾਲ ਗਾਲਾਂ ਕੱਢਣੀਆਂ ਤੁਹਾਡੇ ਚੈਨਲ ਤੇ, ਠੀਕ ਹੈ। ਇਹ ਜਨਤਾ ਦਾ ਫੈਸਲਾ 4 ਤਰੀਕ ਨੂੰ ਆਉਣਾ ਹੈ। ਜੇ 48% ਦੇ ਵੋਟਾਂ ਜ਼ਿਆਦਾ ਪਈਆਂ ਰੋਪੜ ਹਲਕੇ 'ਚ ਤਾਂ ਮੈਂ ਵਿਕਾਸ ਮੰਨਾਂਗਾ, ਜੇ ਘੱਟ ਪਈਆਂ ਫਿਰ ਤੁਸੀਂ ਉਹਦਾ ਫੈਸਲਾ ਕਰੋਗੇ, ਜਨਤਾ ਦਾ ਹੱਥ ਫੈਸਲਾ ਹੈ, ਠੀਕ ਹੈ। ਮੈਂ ਮੰਨ ਜੂੰਗਾ ਉਸ ਦਿਨ, ਮੈਂ ਮੰਨ ਜੂੰਗਾ ਵੀ ਜੇ 48% ਦੇ ਉੱਪਰ ਵੋਟਾਂ ਕ੍ਰਾਸ ਹੋ ਗਈਆਂ, 60,000 ਵੋਟ ਪਈ ਤੀ, ਜੇ ਉਹਦੇ ਵੋਟਾਂ ਕ੍ਰਾਸ ਹੋ ਗਈਆਂ ਤਾਂ ਵਿਕਾਸ ਹੈਗਾ, ਜੇ ਘਟੀਆਂ ਤਾਂ ਕੋਈ ਪ੍ਰੋਬਲਮ ਹੋਊਗੀ।
ਪਤਾ ਲੱਗਿਆ ਕਹਿੰਦੇ ਤੁਸੀਂ ਜੀ ਪਾਰਟੀ ਵੀ ਬਦਲ ਸਕਦੇ ਹੋ ਜਲਦੀ, MLA ਦੀ ਜਿਹੜੀ ਇਲੈਕਸ਼ਨ ਆ ਉਹ ਹੋਰ ਕਿਸੇ ਪਾਰਟੀ ਤੋਂ ਲੜ ਸਕਦੇ ਹੋ ਜੀ।
ਦੇਖੋ ਰਾਜਨੀਤਿਕ ਬੰਦੇ ਨਾਲ ਰਾਜਨੀਤੀ ਕਰਨੀ ਹੈਗੀ ਹੈ, ਪਰ 4 ਤਰੀਕ ਤੱਕ ਆਪਾਂ ਆਮ ਆਦਮੀ ਪਾਰਟੀ ਦਾ ਸਮਰਥਨ ਕਰ ਰਹੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਮੈਂ ਰਾਜਨੀਤੀ 'ਚ ਆਇਆ ਹੈ, ਤੁਸੀਂ ਚੈਨਲ ਚਲਾਉਂਦੇ ਆ, ਹਰ ਬੰਦੇ ਨੇ ਕੋਈ ਕੰਮ ਤਾਂ ਕਰਨਾ ਹੀ ਕਰਨਾ ਹੈਗਾ। ਇਸ ਕਰਕੇ ਪੋਲੀਟਿਕਸ ਵਾਲੇ ਬੰਦੇ ਨਾਲ ਪੋਲੀਟੀਕਲ ਗੇਮ ਕਰਨੀ ਕਰਨੀ ਹੈ। ਮੇਰਾ ਬਿਜ਼ਨਸ ਤਾਂ ਬੰਦ ਕਰਾਤਾ ਹੀ ਨਹੀਂ, ਗੱਡੀਆਂ ਬਕਵਾਤੀਆਂ, ਦਫ਼ਤਰ ਬਕਵਾਤਾ, ਦਿੱਲੀ 'ਚ ਘਰ ਬਕਵਾਤਾ। ਹੁਣ ਮੇਰਾ ਪੱਲਾ ਰਾਜਨੀਤੀ ਬਚੀ ਹੈ, ਲੋਕਾਂ ਨੂੰ ਮਿਲਣਾ ਛਲਣਾ ਇਹ ਤਾਂ ਕਰਨ ਦਿਓ।
ਨਾਲ ਕਹਿੰਦੇ ਰਾਜਨੀਤੀ ਲੋਕਾਂ ਦੀ ਸੇਵਾ ਹੁੰਦੀ, ਫਿਰ ਮਤਲਬ ਕਿ ਸਭ ਕੁਝ ਵਿਕ ਗਿਆ, ਰਾਜਨੀਤੀ ਕਰਨੀ ਬਿਜ਼ਨਸ ਕਰਨਾ ਬਾਈ ਜੀ।
ਨਹੀਂ, ਹੁਣ ਮੈਂ ਬਿਜ਼ਨਸ ਕਰ ਨਹੀਂ ਸਕਦਾ ਜਾ ਕੇ, ਟਰਾਂਸਪੋਰਟ ਦਾ ਕਿੱਦਾਂ ਬਿਜ਼ਨਸ ਕਰ ਲਵਾਂ? ਹੁਣ ਤਾਂ ਮੈਂ ਆਪਣਾ
ਫਿਰ ਮੰਨਦੇ ਹੋ ਰਾਜਨੀਤੀ ਦੇ ਵਿੱਚ ਵੀ ਮੁਨਾਫਾ ਹੈਗਾ, ਪ੍ਰੋਫਿਟ ਹੈ ਜੀ?
ਪ੍ਰੋਫਿਟ ਨਹੀਂ ਹੈਗੀ, ਆਪਾਂ ਨੂੰ ਤਨਖਾਹ ਮਿਲਦੀ ਹੈ, ਖੇਤੀਬਾੜੀ ਕਰਦੇ, ਉਹਦੇ ਨਾਲ ਜਿੰਨੀ ਕੁ ਲੋਕਾਂ ਦੀ ਸੇਵਾ ਕਰਾਂਗੇ। ਰਾਜਨੀਤੀ ਕਰਨੀ ਹੈ, ਹੁਣ ਮੈਂ ਜਾ ਕੇ ਕਿਤੇ ਟਰਾਂਸਪੋਰਟ ਤਾਂ ਚਲਾਉਣੀ ਨਹੀਂ ਹੈਗੀ। 27 'ਚ ਕਿਸੇ ਨਾ ਕਿਸੇ ਪਾਰਟੀ 'ਚ ਜਿਹੜਾ ਕਰਾਂਗੇ ਉਹਦੇ ਨਾਲ ਚੱਲਾਂਗੇ, ਠੀਕ ਹੈ। ਜੇ ਆਹੀ ਠੀਕ ਲੱਗੀ ਤਾਂ ਇਹਨਾਂ ਨਾਲ ਚੱਲਦੇ ਰਵਾਂਗੇ, ਜੇ ਹੋਰ ਲੱਗਿਆ ਕੋਈ ਚੰਗਾ ਤਾਂ ਹੋਰ ਨਾਲ ਚੱਲਾਂਗੇ। ਜੋ ਲੋਕਾਂ ਦਾ ਫੈਸਲਾ ਹੋਊਗਾ ਉਹਦੇ ਨਾਲ ਚੱਲਾਂਗੇ ਆਪਾਂ, ਆਪਣੇ ਫੈਸਲੇ ਨਾਲ ਥੋੜ੍ਹਾ ਹੈਗਾ ਮੇਰਾ। ਪਰ ਐ ਮੈਂ ਚੁੱਪ ਨਹੀਂ ਕਰ ਸਕਦਾ, ਮੈਂ ਰਾਜਨੀਤੀ ਤਾਂ ਕਰਨੀ ਤਾਂ ਰਾਜਨੀਤੀ 'ਚ ਹੈਗਾ ਤਾਂ ਰਾਜਨੀਤੀ ਕਰਨੀ ਪੈਣੀ ਹੈ। ਜਿਹੜਾ ਬੰਦਾ ਚੈਨਲ 'ਚ ਆ ਗਿਆ ਉਹ ਆਪਣਾ ਘਰੇ ਬਹਿ ਜਾਂਦਾ, ਜੇ ਉਹਨੂੰ ਇੱਕ ਚੈਨਲ ਤੇ ਦੂਆ ਚੈਨਲ ਬਦਲਣਾ ਪੈ ਜਾਏ। ਇਸ ਕਰਕੇ ਮੈਂ ਆਮ ਆਦਮੀ ਪਾਰਟੀ 'ਚ, ਆਮ ਆਦਮੀ ਪਾਰਟੀ ਦੀ ਜਿੰਨਾ ਕੁ ਟਾਈਮ ਹੈਗਾ ਓਨਾ ਕੰਮ ਕਰੋ, ਠੀਕ ਹੈ।
ਖਡੂਰ ਸਾਹਿਬ ਵੀ ਜਾ ਰਹੇ ਹੋ ਕਹਿੰਦੇ, ਲਾਲਜੀਤ ਭੁੱਲਰ ਦੇ ਹੱਕ 'ਚ ਜਾ ਰਹੇ ਹੋ?
ਨਹੀਂ ਦੇਖੋ ਜੀ, ਮੈਂ ਖਾਲਸੇ ਦਾ ਕੈਂਡੀਡੇਟ ਹੈ, ਸਿੱਖ ਕੌਮ ਦਾ ਕੈਂਡੀਡੇਟ ਹੈ, ਖਾਲਸੇ ਦੇ ਰਾਜ ਵਿੱਚ ਮੈਂ ਤਾਂ ਉਹਦੀ ਮਦਦ ਕਰਨੀ ਚਾਹੁੰਦਾ। ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਉੱਥੇ ਦੇ ਵੋਟਾਂ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਨੂੰ ਪਾਓ, ਕਿਉਂਕਿ ਇੱਕ ਸਾਡੇ ਨੌਜਵਾਨਾਂ ਦੀ ਨੌਜਵਾਨੀ ਜ਼ਿੰਦਗੀ ਹੈ, ਉਹਦੀ ਖਰਾਬ ਨਾ ਹੋ ਜਾਵਾ। ਜਿੰਨੇ ਵੱਧ ਤੋਂ ਵੱਧ ਵੋਟਾਂ ਪਾਉਣਗੇ ਲੋਕ, ਉਹਨੂੰ ਬਾਹਰ ਜੇਲ੍ਹ 'ਤੇ ਆਊਂਗਾ। ਇਹ ਨੌਜਵਾਨਾਂ ਦੀ ਮੰਗ ਵੀ ਹੈਗੀ ਹੈ ਕਿ ਅੰਮ੍ਰਿਤਪਾਲ ਉੱਥੇ ਦਾ MP ਬਣਨਾ ਚਾਹੀਦਾ ਹੈ ਔਰ ਆਪਣੇ ਦੇਸ਼ ਦੀ ਲੋਕ ਸਭਾ ਦੇ ਵਿੱਚ ਜਾ ਕੇ ਆਪਣੇ ਪੰਜਾਬ ਦੀ ਗੱਲ ਕਰਾਂ, ਆਪਣੀ ਕੌਮ ਦੀ ਗੱਲ ਕਰਾਂ, ਪੰਜਾਬੀ ਕੌਮ ਦੀ।
ਸੋ ਬਿਲਕੁਲ ਇਹ ਸਨ ਅਮਰਜੀਤ ਸਿੰਘ ਸੰਦੋਆ ਜੀ। ਤੇ ਬਾਈ ਜੀ ਤੁਸੀਂ ਵੀ ਇੱਥੇ ਕੀਤੀ ਸਪੀਚ, ਜਦੋਂ ਮੈਂ ਇਹਨਾਂ ਨੂੰ ਕਹਿ ਰਿਹਾ ਸੀਗਾ ਵੀ ਮਾਈਨਿੰਗ ਜਿਹੜੀ ਹੈਗੀ ਆ, ਉਦੋਂ ਤੁਸੀਂ ਵੀ ਪੈਸੇ ਦੇ ਲਈ ਗਏ ਸੀਗੇ ਮਾਈਨਿੰਗ ਲਈ, ਤੁਸੀਂ ਕੁਝ ਵਿੱਚ ਬੋਲੇ ਸੀ, ਟੋਕਿਆ ਸੀ ਤੁਸੀਂ ਮੈਨੂੰ ਹੁਣੇ।
ਨਹੀਂ, ਮੈਂ ਤਾਂ ਇਸ ਕਰਕੇ ਟੋਕਿਆ ਦਾ ਵੀ ਜਿਹੜੀ ਮੈਨਿੰਗ ਆ ਨਾ ਜੀ, ਇਹ ਤਾਂ ਗੱਲ ਬਿਲਕੁਲ ਗਲਤ ਆ ਵੀ ਇਹ ਸੰਦੋਆ ਸਾਹਿਬ ਪੈਸੇ ਨੂੰ ਗਏ ਹੋਣਗੇ। ਜਦ ਇਹਨਾਂ ਦਾ ਵਧੀਆ ਕਿਰਦਾਰ ਤਾਂ, ਮੇਰੀ ਗੱਲ ਸੁਣੋ, ਜਦ ਝੋਟਾ ਮਰਦਾ ਤਾਂ ਚਿੱਚੜ ਆਪੇ ਮਰ ਜਾਂਦੇ, ਉਹ ਕੰਮ ਕਰਤਾ ਤਾਂ ਹੀ ਨਾ। ਇੱਕ ਡਰਾਈਵਰ ਨਾ ਦਲਜੀਤ ਸਿੰਘ ਚੀਮਾ ਸਿੱਖਿਆ ਮੰਤਰੀ ਸੁੱਟ ਦਿੱਤਾ ਤਾ। ਮੈਨਿੰਗ ਤਾਂ ਅੱਜ ਵੀ ਤੁਸੀਂ ਮੇਰੇ ਹਲਕੇ 'ਚ ਜਾ ਕੇ ਦੇਖ ਲਓ। ਥਲੀ ਸਾਹਿਬ, ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ, ਤੁਸੀਂ ਇੱਕ ਸੱਚੇ ਸੁੱਚੇ ਪੱਤਰਕਾਰ ਆ।
ਦੇਖੋ, ਇਹ ਧਰਤੀ ਦਸ਼ਮੇਸ਼ ਪਿਤਾ ਜੀ ਦੀ ਸਿਲੈਕਟ ਕੀਤੀ ਹੋਈ ਅਨੰਦਪੁਰ ਸਾਹਿਬ ਦੀ ਧਰਤੀ ਆ ਜੀ। ਇਹ ਉਹ ਧਰਤੀ ਆ ਜਿੱਥੋਂ ਬਾਬਾ ਅਜੀਤ ਸਿੰਘ ਇੱਥੋਂ ਲੰਘਿਆ, 150 ਘੋੜਸਵਾਰ ਨੂੰ ਨਾਲ ਲੈ ਕੇ ਪੰਡਤਾਂ ਦੀ ਕੁੜੀ ਦਾ ਡੋਲਾ ਛਡਵਾ ਕੇ ਲੈ ਕੇ ਆਇਆ ਸੀ, ਪੰਡਤਾਂ ਦੀ ਕੁੜੀ ਨੂੰ। ਹੈ ਜੀ, ਅੱਜ ਇੱਥੇ ਐਦਾਂ ਦੇ ਗੰਗੂ ਪੈਦਾ ਹੋ ਗਏ। ਤੁਸੀਂ ਇਹ ਤਾਂ ਮੇਰੇ ਪਿੰਡ ਤੇ 1 ਕਿਲੋਮੀਟਰ ਅੱਗੇ ਜਾ ਕੇ 150-150 ਕਿਲੋਮੀਟਰ ਸੱਜਣਾ ਡੰਗਾਈ ਦਾ ਨਾਲ ਕਤਾਈ ਮੈਨਿੰਗ ਹੋ ਰਹੀ। ਮੇਰੇ ਪਿੰਡ ਤੋਂ 1.5 ਕਿਲੋਮੀਟਰ ਦੂਰ ਬਹੀਆਰਾ ਸੈਦਪੁਰ, ਤਿੰਨ ਪਿੰਡ ਤਾਂ ਸਮਝ ਲਾ ਉੱਜੜ ਗਏ। ਸਾਡਾ ਕੋਈ ਵੀ ਬੋਰ ਚੈੱਕ ਕਰਕੇ ਦੇਖ ਲਓ, ਕਿਸੇ 'ਚ ਪਾਣੀ ਨਹੀਂ ਰਿਹਾ।
ਫਿਰ ਪਰਚੇ ਵੀ ਹੋਏ ਹੋਣੇ ਆ ਜੀ ਇਸ ਇਮਾਨਦਾਰ ਸਰਕਾਰ 'ਚ?
ਪਰਚੇ ਕਿਹਦੇ ਹੁੰਦੇ ਜੀ? ਚੋਰਾਂ ਨਾਲ ਕੁੱਤੀ ਰਲੀ ਵੀ। ਪਰਚੇ ਇਹਨਾਂ ਦਾ ਬੇੜਾ ਗਰਕ ਹੋ ਗਿਆ ਵਾ। ਦੇਖੋ, ਜਿਸ ਬੰਦੇ ਦੇ ਏਰੀਆ ਦਾ ਵਿੱਚ ਮੈਨਿੰਗ ਹੋ ਰਹੀ ਹੋਵਾ, ਚਾਹੇ ਕੋਈ ਐਮਐਲਏ ਆ, ਉੱਥਾ ਪੱਤਾ ਹਿੱਲ ਸਕਦਾ? ਇਹ ਸਭ ਲੋਕਾਂ ਨੂੰ ਬੁੱਧੂ ਬਣਾ ਰਹੇ ਆ। ਰਾਤ ਨੂੰ ਸਾਰੀ ਰਾਤ ਮੈਨਿੰਗ ਗੱਡਕਾ ਹੁੰਦੀ ਆ। ਆ ਬਹੀਆਰੇ ਦਾ ਵਿੱਚ 300-300 ਗੱਡੀ ਨਿਕਲਦੀ ਆ। ਇਹ ਪੈਸੇ ਲਿਆਣ ਨਹੀਂ ਗਿਆ ਤਾਂ ਇਹਦਾ ਸਿਰਫ ਬੰਦੇ ਦੀ ਚੜ੍ਹਾਈ ਦੇਖ ਕਾ ਇਹਨੂੰ ਰਾਣੇ ਨਾਲ ਡਾਊਨ ਕਰਵਾਇਆ ਤਾ। ਨਹੀਂ, ਇਲਾਕੇ ਦੀ ਸੰਗਤ ਨੂੰ ਪੁੱਛ ਲਓ ਜੇ ਮੈਂ ਕੋਈ ਝੂਠ ਕਹਿੰਦਾ। ਜੇ ਸਾਨੂੰ ਪਤਾ ਹੁੰਦਾ ਵੀ ਇਹਨੂੰ ਕਿਸੇ ਦਾ ਇਹਦੀ ਇੱਜ਼ਤ ਨੂੰ ਹੱਥ ਪਾਣਾ, ਜਾਂ ਸਾਨੂੰ ਪਤਾ ਹੋਵਾ, ਉਹ ਤਾਂ ਇੱਕ ਤੁਰਿਆ ਜਾਂਦਾ ਕੰਮ ਹੋ ਗਿਆ ਜੀ, ਜਾਣ ਕੇ ਕਿਸੇ ਬੰਦੇ ਨੂੰ ਸਿੱਟਣਾ।
ਫਿਰ ਰਾਣਾ ਤਾਂ ਉੱਧਰ ਲੈ ਕੇ ਗਿਆ ਜੀ ਇਹਨਾਂ ਨੂੰ, ਰਾਣੇ ਦੇ ਨਾਲ ਰਹੇ ਕਰੀਬੀ ਬਣ ਕੇ ਉਹਨਾਂ ਦੇ।
ਉਹ ਹੁਣ ਤੁਹਾਨੂੰ ਵੀ ਪਤਾ ਹੀ ਆ ਜੀ, ਕੁਛ ਅੰਦਰਲੀ ਗੱਲ ਉਹ ਹੋਰ ਸੀਗੀ, ਉਹ ਹੋਏ ਜਿੱਦਾਂ ਵੀ ਥਾ, ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਪਰ ਨਜਾਇਜ਼ ਮੈਨਿੰਗ ਸੱਜਣੋ ਅੱਜ ਵੀ ਹੋ ਰਹੀ ਆ। ਇਹ ਦਸ਼ਮੇਸ਼ ਪਿਤਾ ਜੀ ਦੀ ਸਿਲੈਕਟ ਕੀਤੀ ਹੋਈ ਧਰਤੀ ਆ। ਥਲੀ ਸਾਹਿਬ, ਇਹ ਵੀਡੀਓ ਵੱਧ ਤੇ ਵੱਧ ਸ਼ੇਅਰ ਕਰੀ, ਹਰੇਕ ਚੈਨਲ ਤੇ ਚਲਾਈ। ਜੇ ਕਿਸੇ ਨੂੰ ਕੋਈ ਸ਼ੱਕ ਵਾ ਤਾਂ ਅਨੰਦਪੁਰ ਸਾਹਿਬ ਦੇ ਲਾਗੇ ਪਿੰਡ ਹੀਰਪੁਰ ਪੈਂਦਾ, ਬਹੀਆਰਾ ਪੈਂਦਾ, ਸੁਆੜਾ ਪੈਂਦਾ, ਤਾਂ ਸੈਦਪੁਰ ਬਹੀਆਰਾ ਔਰ ਅਗੰਮਪੁਰ ਪਿੰਡ ਖਾਸ ਕਰਕੇ 500 ਗੱਡੀ ਰੋਜ਼ ਦੀ ਨਿਕਲਦੀ ਨੇ। CCTV ਕੈਮਰੇ ਲਾ ਕੇ ਚੈੱਕ ਕਰ ਲਓ ਤਾਂ।
ਮਾਲਵਿੰਦਰ ਕੰਗ ਹੋਰੀ ਹੁਣ ਇਲੈਕਸ਼ਨ ਦੇ ਚ ਆਏ ਆ, ਤਾਂ ਉਹਨਾਂ ਨੂੰ ਤੁਸੀਂ ਸਵਾਲ ਕੀਤੇ ਵੀ ਇਸ ਤਰ੍ਹਾਂ, ਜਾਂ ਉਹਨਾਂ ਦੇ ਧਿਆਨ ਚ ਲਿਆਂਦਾ ਜੀ ਇਹ ਚੀਜ਼?
ਹਜੇ ਮੇਰੇ ਕੋਲੋਂ ਆਏ ਨਹੀਂ, ਸਾਡਾ ਪਿੰਡ ਨਹੀਂ ਹਜੇ ਆਏ।
ਅੱਛਾ ਜੀ।
ਤਾਂ ਜਾਣੀ ਕਿ ਧਿਆਨ ਚ ਗਿਆ ਲਿਆਣਾ, ਹੁਣ ਦੇਖਦੇ ਆ। ਪੁਲਿਸ ਪ੍ਰਸ਼ਾਸਨ ਆਪ ਜੀਪਸੀ ਲੈ ਕੇ ਸਵੇਰੇ ਸ਼ਾਮ ਘੁੰਮ ਕੇ ਜਾ ਕੇ ਆਉਂਦਾ ਉੱਥੇ ਕ੍ਰੈਸ਼ਰਾਂ ਤੇ। ਇਹ ਸਭ ਮਿਲੀ ਭੁਗਤ ਨਾਲ ਸਰ। ਕੋਈ ਮੈਨਿੰਗ ਅਫਸਰ ਆ ਗਿਆ, ਉਹ ਆਪ ਕਹਿੰਦੇ ਗੱਡੀਆਂ ਚੈੱਕ ਕਰਦਾ ਵੀ ਤੇਰੇ ਕ੍ਰੈਸ਼ਰ ਤੇ ਕਿੰਨੀਆਂ ਆਈਆਂ, ਤੇਰੇ ਤੇ ਕਿੰਨੀਆਂ ਆਈਆਂ। ਦੇਖੋ, ਇਹ ਸਾਰਾ ਮਿਲੀ ਭੁਗਤ ਨਾਲ ਚੱਲ ਰਿਹਾ। ਨਹੀਂ, ਇੰਨਾ ਬੇੜਾ ਗਰਕ ਹੋ ਗਿਆ ਵਾ। ਇਨੀ ਬਾਬੇ ਸ਼ਹੀਦਾਂ ਸਿੰਘਾਂ ਦੀ ਧਰਤੀ ਆ, ਉੱਥੇ ਗੁਰਦੁਆਰਾ ਸਾਹਿਬ ਬਣਿਆ ਵਾ ਜੀ, ਬਹੁਤ ਵੱਡਾ ਗੁਰਦੁਆਰਾ। ਪਿੱਛਾ ਅਸੀਂ 300-300 ਬੰਦਾ ਲੈ ਕੇ ਹੜ੍ਹ ਦੇ ਟਾਈਮ ਦਾ ਵਿੱਚ ਉੱਥੇ ਡੰਗੇ ਲਾਉਣ ਨੂੰ ਮੈਂ ਖੁਦ 300-300 ਬੰਦਾ ਸੰਤਾਂ ਨੂੰ ਨਾਲ ਲੈ ਕੇ ਝੱਜ ਪਿੰਡ ਤੋਂ ਅਸੀਂ ਉੱਥੇ ਜਾਂਦੇ ਰਹੇ। ਉਹ ਸ਼ਹੀਦਾਂ ਸਿੰਘਾਂ ਦਾ ਸਥਾਨ ਆ। ਹੁਣ ਰਾਤ ਨੂੰ ਤਾਂ ਚਾਰ ਚਾਰ ਮਸ਼ੀਨਾਂ ਲੱਗਦੀਆਂ। ਉਹ ਇਨੀ ਲੋਕਾਂ ਨਾਲ ਪੈਸੇ ਦੀ ਖਾਤਰ ਗੁਰੂ ਘਰ ਵੀ ਹੜਾ ਦੇਣਾ। ਨਹੀਂ, ਖੁਦ ਜਾ ਕੇ ਪਤਾ ਕਰ ਲਓ, ਭੰਗਾਂ ਵਾਲੀ ਪਿੰਡ ਆ, ਸੈਦਪੁਰ ਬਈਆਰੇ ਦੇ ਨਾਲ।
ਅਕਾਲੀਆਂ ਤੇ ਕਾਂਗਰਸੀਆਂ ਦੇ ਸਮੇਂ ਦੇ ਵਿੱਚ ਵੀ ਆਹੀ ਕੰਮ ਸੀ?
ਇਹ ਅਕਾਲੀਆਂ ਦੇ ਨਾਲੇ ਕਾਂਗਰਸੀਆਂ ਨਾਲ ਤਾਂ ਬੇੜਾ ਗਰਕ ਕੀਤਾ ਵਾ, ਕੰਮ ਤਾਂ ਉੱਥੇ ਤੇ ਸ਼ੁਰੂ ਹੋਇਆ ਵਾ ਜੀ।
ਵਿੱਚੇ ਕਾਂਗਰਸੀਆਂ ਨਾਲ, ਵਿੱਚੇ ਅਕਾਲੀਆਂ ਨਾਲ, ਇੱਥੇ ਕਿਸੇ ਨੇ ਕਸਰ ਨਹੀਂ ਛੱਡੀ, ਸਭ ਆਪਣੀਆਂ ਲੰਘਾਦੇ ਰਹੇ ਜੀ।
ਬਿਲਕੁਲ, ਸੋ ਮਾਈਨਿੰਗ ਦੀ ਵੀ ਗੱਲ ਹੋਈ ਹੈ, ਪਰ ਗੱਲ ਸ਼ੁਰੂਆਤ ਹੋਈ ਸੀ ਇਸ ਫੈਕਟਰੀ ਦੀ ਜਿਹੜੀ ਲੱਗਣ ਜਾ ਰਹੀ ਆ। ਕਿਹਾ ਜਾਂਦਾ ਵੀ ਇਥਨੋਲ ਦੀ ਜਿਹੜੀ ਹੈਗੀ ਆ ਇਹ ਫੈਕਟਰੀ ਇੱਥੇ ਲਗਾਈ ਜਾ ਰਹੀ ਹੈ ਤੇ ਇਹਦਾ ਦੂਸ਼ਿਤ ਪਾਣੀ ਇੱਥੋਂ ਨਾਲ ਹੀ ਦਰਿਆ ਦੇ ਵਿੱਚ ਜਿਹੜਾ ਸੁੱਟਿਆ ਜਾਊਗਾ। ਖੈਰ, ਇਸ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਜੇਕਰ ਸਾਡੇ ਨਾਲ ਉਹ ਸੰਪਰਕ ਵੀ ਕਰ ਲੈਣ ਫੈਕਟਰੀ ਵਾਲੇ, ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਰ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਪਾ ਰਿਹਾ। ਖੈਰ, ਇਸ ਧਰਨੇ ਦੇ ਵਿੱਚ, ਇਸ ਮੋਰਚੇ ਦੇ ਵਿੱਚ ਅਮਰਜੀਤ ਸਿੰਘ ਸੰਦੋਆ, ਸਾਬਕਾ ਵਿਧਾਇਕ ਰੋਪੜ ਪਹੁੰਚੇ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.